ਕਿ ਜਿਹੜਾ ਨਵਾਂ ਬੱਚਾ ਹੈ ਜਾਂ ਨਵਾਂ ਬੰਦਾ ਹੈ, ਘੋੜਾ ਰੱਖਣਾ ਚਾਹੁੰਦਾ ਹੈ, ਘੋੜੀ ਰੱਖਣਾ ਚਾਹੁੰਦਾ ਹੈ, ਉਹਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ? ਸਭ ਤੋਂ ਪਹਿਲਾਂ ਜੇ ਆਪਾਂ ਜਦੋਂ ਜਾਨਵਰ ਲੈਣ ਜਾਣਾ ਹੈ, ਕੀ ਕੀ ਚੀਜ਼ਾਂ ਦਾ ਖਿਆਲ?
ਘੋੜੀ ਰੱਖਣਾ ਸਮਝ ਲਓ ਵਿਆਹ ਕਰਾਉਣ ਦੇ ਬਰਾਬਰ ਹੀ ਹੈ। ਓਡੀ ਕੁ ਵੱਡੀ ਜ਼ਿੰਮੇਵਾਰੀ ਹੋਈ ਹੈ। ਕੁਝ ਬੰਦੇ ਵੀ ਤੁਹਾਡੇ ਘਰ, ਉਹ ਘੋੜਿਆਂ ਵਾਲੇ ਸਰਕਲ ਵਾਲੇ ਤੁਹਾਡੇ ਘੋੜੇ ਘੋੜੀ ਨੂੰ ਦੇਖਣ ਆ ਸਕਦੇ। ਮੈਂ ਆਪਣੀ ਜ਼ਿੰਦਗੀ ਦੀ ਪਹਿਲੀ ਘੋੜੀ ਜਿਹੜੀ ਖਰੀਦੀ ਸੀ ਤਾਂ ਮੈਨੂੰ ਸਾਰਿਆਂ ਨੇ ਉਦੋਂ ਕਿਹਾ ਵੀ ਤੇਰੀ ਘੋੜੀ ਦੀ ਉਮਰ ਤਾਂ 20 ਸਾਲ ਹੈ। ਉਹ ਮੈਂ ਸਾਲ ਡੇਢ ਸਾਲ ਚਲਾਈ, ਉਸ ਤੋਂ ਬਾਅਦ ਵੀ ਉਹ ਚਾਰ ਪੰਜ ਤਾਂ ਬੱਚੇ ਦੇ ਗਈ ਤੇ ਬਹੁਤ ਲੇਟ ਤੱਕ ਵੀ ਉਹ ਸਵਾਰੀ ਕਰਾਉਂਦੀ ਰਹੀ। ਸੋ ਕੱਲਾ ਉਮਰ ਵੀ ਕੋਈ ਤਕਾਜ਼ਾ ਨਹੀਂ, ਜੇ ਘੋੜੀ ਤੁਹਾਡਾ ਦਿਲ ਲਵਾਉਂਦੀ ਹੈ, ਤੁਹਾਡਾ ਕਹਿਣਾ ਮੰਨਦੀ ਹੈ, ਤਾਂ ਵੱਡੀ ਉਮਰ ਦੀ ਘੋੜੀ ਵੀ ਤੁਹਾਨੂੰ ਕੁਝ ਨਹੀਂ ਕਹਿੰਦੀ।
ਜੀ।
ਸੋ ਘੋੜੀ ਦਾ ਸੁਭਾਅ ਚੰਗਾ ਜ਼ਰੂਰ ਲਓ, ਕਿਉਂਕਿ ਮਾੜੀ ਘੋੜੀ ਤੁਹਾਡੇ ਲਈ ਘਰੇ ਜਾ ਕੇ ਮੁਸੀਬਤ ਬਣ ਜਾਣੀ। ਦੁਕਾਨਦਾਰਾਂ ਨੇ ਤਾਂ ਆਪਣਾ ਸਮਾਨ ਵੇਚਣਾ ਹੀ ਹੈ ਤੇ ਉਹਨਾਂ ਦਾ ਕੋਈ ਮਿਹਣਾ ਨਹੀਂ, ਉਹਨਾਂ ਦਾ ਕੋਈ ਕਸੂਰ ਨਹੀਂ।
ਜੀ।
ਤੁਸੀਂ ਸਿਆਣੇ ਹੋਣਾ, ਤੁਹਾਡੇ ਪੈਸੇ ਲੱਗਣੇ ਆ, ਤੁਸੀਂ ਲੁੱਟਣ ਤੋਂ ਬਚਣਾ। ਲੁੱਟਣ ਵਾਲਿਆਂ ਨੇ ਤਾਂ ਆਪਣਾ ਕੰਮ ਸਦੀਆਂ ਤੋਂ ਉਹ ਕਰਦੇ ਆ ਰਹੇ ਨੇ ਤੇ ਉਹ ਕਰਦੇ ਹੀ ਆਉਣਗੇ। ਜੇ ਤੁਸੀਂ ਬਿਜ਼ਨਸ ਲਈ ਘੋੜੇ ਰੱਖਣੇ ਆ, ਉਹ ਵੀ ਮਾੜਾ ਕੰਮ ਨਹੀਂ। ਪਰਖ ਰੱਖੋ, ਜਮਾਂ ਆਪਦੇ ਘੋੜਿਆਂ ਨੂੰ ਆਪ ਹੱਥ ਨਾਲ ਲਾਓ, ਚੰਗਾ ਸਟਾਫ ਰੱਖੋ ਜਿਹੜਾ ਤੁਹਾਡੇ ਘੋੜਿਆਂ ਦੀ ਟੇਕ ਕੇਅਰ ਕਰੇ, ਚੰਗਾ ਮੈਨੇਜਰ ਰੱਖੋ। ਉਹ ਵਪਾਰ ਵੀ ਮਾੜਾ ਨਹੀਂ, ਬਟ ਫਿਰ ਉਹਨੂੰ ਵਪਾਰ ਦੇ ਲਹਿਜੇ ਨਾਲ ਕਰੋ।
ਤੁਹਾਡਾ ਔਰ ਘੋੜੇ ਦਾ ਕੀ ਸੰਬੰਧ ਹੈ?
ਮੇਰੀ ਜ਼ਿੰਦਗੀ 'ਚੋਂ ਘੋੜਾ ਕੱਢ ਦਿਓ ਤੇ ਜ਼ਿੰਦਗੀ ਜ਼ੀਰੋ ਹੈ।
ਠੀਕ ਹੈ।
ਬਸ ਘੋੜਾ ਹੀ ਸਾਰਾ ਕੁਝ ਹੈ। ਘੋੜੇ ਨਾਲ ਹੀ ਨਾਮ ਹੈ, ਘੋੜੇ ਨਾਲ ਹੀ ਇੱਜ਼ਤ ਹੈ, ਘੋੜੇ ਨਾਲ ਹੀ ਘਰ ਚੱਲਦਾ ਹੈ।
ਹਾਂ।
ਤੇ ਘੋੜੇ ਨਾਲ ਹੀ ਜ਼ਿੰਦਗੀ 'ਚ ਸਕੂਨ ਹੈ। ਤੇ ਇਹੀ ਗੱਲ ਹੈ ਵੀ 25 ਸਾਲਾਂ 'ਚ ਵੀ ਇੱਕ ਦਿਨ ਨਹੀਂ ਲੱਗਿਆ ਵੀ ਅਸੀਂ ਘੋੜਿਆਂ ਤੋਂ ਬੋਰ ਹੋ ਗਏ। ਥੱਕ ਵੀ ਜਾਈਦਾ, ਰਾਤ ਨੂੰ ਥੱਕ ਕੇ ਵੀ ਸੋਈਦਾ, ਪਰ ਕਦੇ ਦਿਲ 'ਚ ਇਹ ਨਹੀਂ ਆਈ ਵੀ ਹੁਣ ਇਹ ਕੰਮ ਛੱਡ ਕੇ ਅਸੀਂ ਕੋਈ ਹੋਰ ਕੰਮ ਕਰ ਲਈਏ। ਸੋ ਘੋੜਾ ਜ਼ਿੰਦਗੀ 'ਚ ਰਵੇ, ਮਰਦੇ ਦਮ ਤੱਕ ਰਵੇ। ਉਦੋਂ ਬਾਅਦ ਇਸ ਫਾਰਮ ਦਾ, ਇਸ ਘੋੜੇ ਦਾ ਕੀ ਹੋਊਗਾ, ਉਹ ਰੱਬ ਮਾਲਕ ਹੈ। ਜਿੰਨੀ ਦੇਰ ਆਪਾਂ ਜਿਉਂਦੇ ਹਾਂ ਜੀ, ਪਰਮਾਤਮਾ ਸਾਨੂੰ ਇੰਨਾ ਕੁ ਸਾਧਨ ਤੇ ਅਕਲ ਦਿੰਦਾ ਰਹੇ ਵੀ ਅਸੀਂ ਕਿਸੇ ਘੋੜੇ ਨੂੰ ਤੰਗ ਪਰੇਸ਼ਾਨ ਨਾ ਕਰੀਏ, ਭੁੱਖਾ ਨਾ ਮਰਨ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਮੈਂ ਤੁਹਾਡੇ ਆਪਦੇ YouTube channel vintage culture ਤੇ। ਤੇ ਮੇਰੇ ਨਾਲ ਨੇ ਅੱਜ ਮਿਸਟਰ ਮਨੂ ਸ਼ਰਮਾ ਜੀ, ਜੋ ਕਿਸੇ ਵੀ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਬਾਈ ਜੀ, ਮੈਂ ਮਾਫੀ ਚਾਹੁੰਦਾ, ਮੈਂ ਐਨਕ ਲਾ ਕੇ ਬੈਠਾ ਤੇ ਬਾਹਲੇ ਬੰਦੇ ਕਹਿਣਗੇ ਫੁਕਰਾ ਐਨਕ ਨਹੀਂ ਲਾਉਂਦਾ। ਮੇਰੀ ਅੱਖ ਥੋੜ੍ਹੀ ਜਿਹੀ ਆ, ਮੌਸਮ ਬਦਲੀ ਜਾਂਦਾ, ਰਗੜੀ ਗਈ ਤੇ ਉਹ ਚੋਂ ਪਾਣੀ ਨਿਕਲਦਾ, ਤਾਂ ਐਨਕ ਲਾਈ ਹੈ।
ਨਹੀਂ ਨਹੀਂ ਸਰ, ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ ਐਨਕ 'ਚ।
ਚਲੋ, ਲਾਉਣ ਮਜਬੂਰੀ ਹੈ ਜੀ, ਸੋਹਣੇ ਲੱਗਣ ਲਈ ਨਹੀਂ ਲਾਈ, ਅੱਖ ਚੋਂ ਪਾਣੀ ਨਿਕਲੀ ਜਾਂਦਾ।
ਓਕੇ।
ਹੋਰ ਬਾਈ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ।
ਸ਼ੁਕਰ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹਾਂਗਾ ਸਰ, ਕਿਉਂਕਿ ਜਦੋਂ ਮੈਂ ਆਪਣੇ ਕੈਰੀਅਰ ਦੀ ਸ਼ੁਰੂਆਤ ਕਰੀ, ਇਨੀਸ਼ੀਅਲ ਸਟੇਜਿਸ ਵਿੱਚ ਕੁਝ ਕੁ ਇੱਕ ਰੱਬ ਵੱਲੋਂ ਭੇਜੇ ਫਰਿਸ਼ਤੇ ਹੁੰਦੇ ਨੇ, ਜਿਨ੍ਹਾਂ ਵਿੱਚੋਂ ਤੁਸੀਂ ਇੱਕ ਹੋ, ਜਿਨ੍ਹਾਂ ਨੇ ਮੇਰਾ ਮਾਰਗਦਰਸ਼ਨ ਕੀਤਾ, ਮੈਨੂੰ ਬਹੁਤ ਕੁਝ ਸਿਖਾਇਆ।
Thank you ਬਾਈ ਜੀ।
ਮੈਂ ਪਹਿਲਾਂ ਤਾਂ ਧੰਨਵਾਦ
ਤੁਹਾਡੇ ਅੰਦਰ ਸਿੱਖਣ ਦੀ ਇੱਛਾ ਸੀ ਜੀ, ਤੇ ਮੈਂ ਤੁਹਾਨੂੰ ਕੋਈ ਗਾਈਡ ਕਰਤਾ। ਜੇ ਤੁਸੀਂ ਕੋਚ ਬਣ ਕੇ ਆਉਂਦੇ ਤਾਂ ਮੈਂ ਵੀ ਤੁਹਾਨੂੰ ਕੀ ਗਾਈਡ ਕਰ ਲੈਂਦਾ ਜੀ। ਸੋ ਸਿਖਾਉਣ ਵਾਲੇ ਨਾਲੋਂ ਸਿੱਖਣ ਵਾਲੇ ਦੀ ਇੱਛਾ ਜ਼ਿਆਦਾ ਜ਼ਰੂਰੀ ਹੈ।
ਜੀ ਸਰ। ਤੇ ਆਪਾਂ ਸਰ ਮੈਂ ਤੁਹਾਡੇ ਕੋਲ ਆਇਆ ਤੇ ਪਹਿਲਾਂ ਤਾਂ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਤੁਸੀਂ ਕੁਛ ਨਾ ਕੁਛ ਚੇਂਜਸ ਕਰਦੇ ਰਹਿੰਦੇ ਹੋ ਆਪਣੇ ਫਾਰਮ 'ਚ। ਜੀ। ਕੁਛ ਨਵੀਆਂ ਚੀਜ਼ਾਂ ਤੁਸੀਂ ਮਤਲਬ ਲੈ ਕੇ ਆਏ ਹੋ, ਇੰਟਰੋਡਿਊਸ ਕੀਤੀਆਂ ਨੇ। ਜੀ। ਬੜਾ ਵਧੀਆ ਲੱਗਦਾ ਹੈ। ਜੀ। ਤੇ ਜਿਹੜੇ ਨਵੇਂ ਭਰਾ ਨੇ, ਹਾਂਜੀ, ਮੇਰੇ ਵਰਗੇ ਕੋਈ ਨਵੇਂ ਘੋੜਾ ਪ੍ਰੇਮੀ ਨੇ ਜਾਂ ਵੀਡੀਓ ਦੇਖ ਕੇ, ਤੁਹਾਡੀਆਂ ਵੀਡੀਓ ਦੇਖ ਕੇ ਇਨਕਰੇਜ ਮਿਲਦੀ ਹੈ ਉਹਨਾਂ ਨੂੰ ਕਿ ਆਪਾਂ ਵੀ ਘੋੜੇ ਰੱਖੀਏ। ਚੰਗੀ ਗੱਲ ਹੈ, ਸ਼ੌਂਕ ਵਧਣਾ ਚਾਹੀਦਾ ਹੈ ਔਰ ਵੱਧ ਵੀ ਰਿਹਾ ਹੈ।
ਬਿਲਕੁਲ ਜੀ।
ਤੇ ਸਰ, ਆਪਾਂ ਇਹ ਜਿਹੜੀ ਵੀਡੀਓ ਅੱਜ ਨਵੇਂ ਲੋਕਾਂ ਲਈ ਇਹਨੂੰ ਕੈਪਚਰ ਕਰਨਾ ਹੈ ਕਿ ਜਿਹੜਾ ਨਵਾਂ ਬੱਚਾ ਹੈ ਜਾਂ ਨਵਾਂ ਬੰਦਾ ਹੈ, ਘੋੜਾ ਰੱਖਣਾ ਚਾਹੁੰਦਾ ਹੈ, ਘੋੜੀ ਰੱਖਣਾ ਚਾਹੁੰਦਾ ਹੈ, ਉਹਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ? ਸਭ ਤੋਂ ਪਹਿਲਾਂ ਜੇ ਆਪਾਂ ਜਦੋਂ ਜਾਨਵਰ ਲੈਣ ਜਾਣਾ ਹੈ, ਕੀ ਕੀ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ?
ਸਭ ਤੋਂ ਪਹਿਲਾਂ ਜੀ, ਘੋੜੀ ਖਰੀਦਣ ਤੋਂ ਪਹਿਲਾਂ ਇਹ ਸੋਚੋ ਵੀ ਕੀ ਤੁਸੀਂ ਘੋੜੀ ਰੱਖਣਾ ਅਫੋਰਡ ਕਰਦੇ ਹੋ? ਇੱਕ ਘੋੜੀ ਦੇ ਖਰਚੇ ਬਾਰੇ ਪਤਾ ਕਰੋ। ਜੀ। ਤੇ ਫਿਰ ਇਹ ਪਤਾ ਕਰੋ ਵੀ ਕੀ ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ, ਕੀ ਤੁਹਾਡੇ ਘਰ ਦੇ ਉਹਦੇ ਬਾਰੇ ਮੰਨਦੇ ਆ ਘੋੜੀ ਰੱਖਣ ਬਾਰੇ। ਜੀ। ਘੋੜੀ ਰੱਖਣਾ ਸਮਝ ਲਓ ਵਿਆਹ ਕਰਾਉਣ ਦੇ ਬਰਾਬਰ ਹੀ ਹੈ। ਅੱਛਾ। ਓਡੀ ਕੁ ਵੱਡੀ ਜ਼ਿੰਮੇਵਾਰੀ ਹੋਈ ਹੈ। ਇੱਕ ਤੁਸੀਂ ਨਵੇਂ ਜੀਅ ਨੂੰ ਤੁਹਾਡੇ ਘਰੇ ਲਿਆਏ ਤੇ ਉਹ ਜੀਅ ਨੂੰ ਤਾਂ ਤੁਹਾਡੇ ਘਰ ਦੇ ਮਾਹੌਲ ਦਾ ਪਤਾ ਨਹੀਂ, ਤੇ ਤੁਹਾਡੀ ਲੜਾਈ ਵੀ ਹੋ ਸਕਦੀ ਹੈ, ਤੁਸੀਂ ਲੱਤੋਂ ਲੱਤੀ ਵੀ ਹੋ ਸਕਦੇ ਹੋ। ਸੋ ਬੜਾ ਜ਼ਿੰਮੇਵਾਰੀ ਦਾ ਕੰਮ ਹੈ। ਪਹਿਲਾਂ ਘੋੜਿਆਂ ਬਾਰੇ ਪਤਾ ਕਰੋ ਵੀ ਇਹਦਾ ਕਿੰਨਾ ਖਰਚਾ ਹੈ, ਕਿ ਕੀ ਤੁਸੀਂ ਅਫੋਰਡ ਕਰਦੇ ਹੋ। ਕਿਉਂਕਿ ਬਹੁਤੇ ਲੋਕਾਂ ਨੂੰ ਇਹ ਲੱਗਦਾ ਵੀ ਘੋੜਾ ਤਾਂ 5 ਕਿਲੋ ਦਾਣਾ ਖਾਊ, ਉਹ 25 ਰੁਪਈਏ ਦੇ ਹਿਸਾਬ ਨਾਲ 125 ਰੁਪਈਏ ਦਾ ਹੋ ਗਿਆ ਜੀ। ਉਹ 125 ਰੁਪਈਏ ਹਰੇਕ ਨੂੰ ਕੋਈ ਖਾਸ ਨਹੀਂ ਲੱਗਦੇ। ਜੀ। ਬਟ ਉਹ ਘੋੜੇ ਨੇ ਇਕੱਲਾ ਦਾਣਾ ਨਹੀਂ ਖਾਣਾ, ਉਹਨੇ ਹਰਾ ਚਾਰਾ ਵੀ ਖਾਣਾ ਹੈ। ਉਹਦੇ ਤੇ ਕੋਈ ਮੈਡੀਸਨ ਵੀ ਲੱਗ ਸਕਦੀ ਹੈ। ਜੀ। ਕੋਈ 1500, 2000 ਰੁਪਈਆ ਮਹੀਨੇ ਬਾਅਦ ਉਹਦਾ ਨਾਲਬੰਦ ਵੀ ਲੈਣ ਆਊਗਾ। ਤੇ ਕੁਝ ਬੰਦੇ ਵੀ ਤੁਹਾਡੇ ਘਰ, ਉਹ ਘੋੜਿਆਂ ਵਾਲੇ ਸਰਕਲ ਵਾਲੇ ਤੁਹਾਡੇ ਘੋੜੇ ਘੋੜੀ ਨੂੰ ਦੇਖਣ ਆ ਸਕਦੇ ਆ। ਤੇ ਹੋ ਸਕਦਾ ਵੀ ਤੁਹਾਡੇ ਘਰ ਦੇ ਤੁਹਾਨੂੰ ਇਜਾਜ਼ਤ ਹੀ ਨਾ ਦੇਣ ਵੀ ਓਪਰੇ ਬੰਦੇ ਤੁਹਾਡੇ ਘਰ ਆਉਣ। ਤੇ ਜਿਹੜਾ ਨਵਾਂ ਬੰਦਾ ਘੋੜੀ ਰੱਖਦਾ ਜੀ, ਜਿਨ੍ਹਾਂ ਦੇ ਘਰੇ ਤਾਂ ਪਹਿਲਾਂ ਤੋਂ ਡੰਗਰ ਪਸ਼ੂ ਹੈਗੇ ਆ, ਉਹਨਾਂ ਲਈ ਇਹ ਕੰਮ ਕੋਈ ਔਖਾ ਨਹੀਂ, ਕਿਉਂਕਿ ਉਹਨਾਂ ਦੇ ਘਰ ਪਹਿਲਾਂ ਖੁਰਲੀ ਬਣੀ ਹੁੰਦੀ ਹੈ, ਇੱਕ ਅੱਧਾ ਬੰਦਾ ਹੁੰਦਾ ਜਿਹੜਾ ਡੰਗਰਾਂ ਨੂੰ ਸਾਂਭਦਾ ਹੁੰਦਾ ਹੈ, ਜੀ। ਜਾਂ ਉਹਨਾਂ ਬੰਦਿਆਂ ਨੂੰ ਡੰਗਰ ਸਾਂਭਣ ਦਾ ਆਪ ਤਜਰਬਾ ਹੁੰਦਾ ਹੈ। ਤੂੜੀ ਉਹਨਾਂ ਦੇ ਘਰ ਹੁੰਦੀ ਹੈ, ਹਰਾ ਪੱਠਾ ਘਰ ਦਾ ਹੁੰਦਾ ਹੈ। ਜੀ। ਤੇ ਜਿਹੜਾ ਜਮਾਂ ਸ਼ਹਿਰੀਆ ਬੰਦਾ ਜਾਂ ਜਿਹੜੇ ਬੰਦੇ ਕੋਲੇ ਪਸ਼ੂ ਨਹੀਂ ਹੈਗੇ, ਜਦੋਂ ਉਹ ਘੋੜੀ ਰੱਖਦਾ ਹੈ, ਉਹਦੇ ਲਈ ਉਹ ਜ਼ੀਰੋ ਤੋਂ ਸਟਾਰਟ ਹੋਣ ਵਾਲੀ ਗੱਲ ਹੈ। ਜਦੋਂ ਉਹਨੇ ਘੋੜੀ ਲੈ ਲਈ ਬਾਈ ਜੀ, 5-6 ਹਜ਼ਾਰ ਰੁਪਈਆ ਤਾਂ ਉਹਨੂੰ ਕਿਰਾਇਆ ਦੇਣਾ। ਫਿਰ ਉਹਨੂੰ ਜੇ ਤਜਰਬਾ ਨਹੀਂ ਤਾਂ ਉਹਦੀ ਘੋੜੀ ਨੂੰ ਘਰੇ ਕੌਣ ਛੱਡ ਕੇ ਜਾਊ? ਕਈ ਬੰਦੇ ਬਿਨਾਂ ਤਜਰਬੇ ਤੋਂ ਹੀ ਜਾ ਕੇ ਭੜੱਕ ਦੇਣੀ ਘੋੜੀ ਲੈ ਲੈਂਦੇ ਆ, ਨਾ ਉਹਨਾਂ ਕੋਲ ਰੱਖਣ ਦੀ ਜਗ੍ਹਾ ਹੁੰਦੀ ਹੈ। ਫਿਰ ਉਹ ਅਗਲੇ ਨੂੰ ਕਹਿੰਦੇ ਆ ਵੀ ਮੈਂ ਜਗ੍ਹਾ ਬਣਾਉਣਾ, ਤੂੰ ਮੇਰੀ ਘੋੜੀ ਨਾ 3-4 ਮਹੀਨੇ ਸਾਂਭ ਲਾ।
ਸਾਂਭ ਲੈ।
ਤੇ ਜੇ ਬਾਈ ਅਗਲੇ ਨੇ ਸਾਂਭਣੀ ਹੋਵੇ ਤਾਂ ਅਗਲਾ ਤੁਹਾਨੂੰ ਕਾਹਤੋਂ ਵੇਚੇ? ਅਗਲੇ ਨੇ ਦੁਖੀ ਹੋ ਕੇ ਤਾਂ ਵੇਚੀ ਹੈ, ਜਾਂ ਉਹਨੂੰ ਪੈਸਿਆਂ ਦੀ ਲੋੜ ਹੈ, ਜਾਂ ਉਹਨੇ ਕੋਈ ਉਹਦੇ ਵੱਟੇ 'ਚ ਹੋਰ ਘੋੜੀ ਲਿਆਉਣੀ ਹੈ, ਜਾਂ ਉਹ ਘੋੜੀ 'ਚ ਕੋਈ ਐਬ ਨੇ। ਸੋ ਜਦੋਂ ਤੁਸੀਂ ਘੋੜੀ ਲੈ ਲਈ, 5-6 ਹਜ਼ਾਰ ਟੈਂਪੂ ਵਾਲੇ ਨੂੰ ਦੇਣਾ ਹੈ, ਫਿਰ ਇਮੀਡੀਏਟ ਤੁਸੀਂ ਘਰ ਜਾ ਕੇ ਖੁਰਲੀਆਂ ਬਣਾਉਣ ਲੱਗ ਜਾਂਦੇ ਹੋ। ਘੋੜੀ ਦੇ ਖਰੀਦਣ ਤੋਂ ਬਾਅਦ ਸਾਰੇ ਪ੍ਰਬੰਧ ਕਰਦੇ ਹੋ।
ਤੇ ਇਹ ਪ੍ਰਬੰਧ ਪਹਿਲਾਂ ਕਰੋ, ਕਮਰਾ ਪਹਿਲਾਂ ਬਣਾਓ, ਤੂੜੀ ਰੱਖੋ, ਸਾਲ ਦਾ ਦਾਣਾ ਫੱਕਾ ਲੈ ਕੇ ਰੱਖੋ, ਤਾਂ ਕਿ ਤੁਹਾਨੂੰ ਕੋਈ ਹੈਡੇਕ ਨਾ ਆਵੇ ਘੋੜੀ ਖਰੀਦਣ ਤੋਂ ਬਾਅਦ। ਕੋਈ ਵੀ ਕੰਮ ਕਰਨ ਤੋਂ ਪਹਿਲਾਂ 1000 ਵਾਰੀ ਸੋਚ ਲਓ, ਕਰਨ ਤੋਂ ਬਾਅਦ ਤੁਹਾਨੂੰ ਪਛਤਾਵਾ ਨਾ ਹੋਣਾ ਪਵੇ। ਸਾਰੀਆਂ ਤਿਆਰੀਆਂ ਪਹਿਲਾਂ ਕਰ ਲਓ। ਇੰਨੀਆਂ ਤਿਆਰੀਆਂ ਤੋਂ ਬਾਅਦ ਫੇਰ ਤੁਸੀਂ ਵੇਖਣਾ ਵੀ ਘੋੜੀ 'ਚ ਕੀ ਗੁਣ ਔਗੁਣ ਦੇਖਣੇ ਨੇ। ਪਹਿਲਾਂ ਤਾਂ ਆਪਣੇ ਗੁਣ ਔਗੁਣ ਚੈੱਕ ਕਰ ਲਓ ਵੀ ਤੁਸੀਂ ਕੀ ਘੋੜੀ ਅਫੋਰਡ ਕਰਦੇ ਹੋ, ਇਹਨੂੰ ਰੱਖਣ ਦੀ ਤੁਹਾਡੀ ਹੈਸੀਅਤ ਹੈ ਜਾਂ ਨਹੀਂ ਹੈ।
ਜੀ ਸਰ।
ਜਦੋਂ ਤੁਸੀਂ ਤਿਆਰੀ ਕਰ ਲਈ ਜੀ ਸਾਰੀ, ਆਪਣੀਆਂ ਲੱਤਾਂ ਦੇਖ ਲਈਆਂ ਵੀ ਭਾਰ ਝੱਲਦੀਆਂ ਘੋੜੀ ਲਈ, ਕਿਉਂਕਿ ਘੋੜੀ ਕੋਈ ਇਹੀ ਜਿਹੀ ਚੀਜ਼ ਨਹੀਂ ਵੀ ਫਿਰ ਜਦੋਂ ਤੁਸੀਂ ਕਹੋਗੇ ਵੀ ਮੈਂ ਅੱਕ ਗਿਆ, ਮੈਂ ਵੇਚਦਾਂ, ਜਾਂ ਤਾਂ ਉਹ ਘਾਟੇ 'ਚ ਜਾਊਗੀ ਜਾਂ ਮੁਫਤ ਦੇਣੀ ਪੈ ਸਕਦੀ ਹੈ। ਫਿਰ ਜਦੋਂ ਤੁਸੀਂ ਇਹ ਸਾਰੀਆਂ ਗੱਲਾਂ ਚੈੱਕ ਕਰ ਲਈਆਂ ਵੀ ਮੈਂ ਘੋੜੀ ਰੱਖ ਸਕਦਾ, ਮੇਰਾ ਹੁਣ ਘੋੜੀ ਬਿਨਾਂ ਨਹੀਂ ਸਰਦਾ, ਮੈਂ ਤਾਂ ਲੈਣੀ ਲੈਣੀ ਹੈ।
ਜੀ, ਜੀ।
ਉਸ ਤੋਂ ਬਾਅਦ ਜਦੋਂ ਤੁਸੀਂ ਘੋੜੀ ਲੈਣੀ ਹੈ ਬਾਈ ਜੀ, ਉਹਨੂੰ ਤੋਰ ਕੇ ਵੇਖੋ, ਉਹਦੀਆਂ ਲੱਤਾਂ ਸਿੱਧੀਆਂ ਹੋਣ, ਪੈਰਾਂ 'ਚ ਪੈਰ ਨਾ ਫਸਾਉਂਦੀ ਹੋਵੇ, ਤੇ ਪਿੱਛੇ ਹਟਾ ਕੇ ਦੇਖੋ, ਉਹਨੂੰ ਸਰਾ ਨਾ ਹੋਇਆ ਹੋਵੇ। ਪਿੱਠ ਤੇ ਜੇ ਤੁਸੀਂ ਚੜ੍ਹਨ ਵਾਸਤੇ ਘੋੜੀ ਲਈ ਹੈ ਤਾਂ ਮਾਲਕਾਂ ਨੂੰ ਕਹੋ ਵੀ ਇਹਨੂੰ ਭਾਈ ਚਲਾ ਕੇ ਦਿਖਾਓ। ਕਿਉਂਕਿ ਜਦੋਂ ਤੁਸੀਂ ਘੋੜੀ ਲੈ ਲਓਗੇ, ਅਨਟ੍ਰੇਨਡ ਘੋੜੀ ਹੋਈ, ਫਿਰ ਤੁਹਾਨੂੰ ਕਿਸੇ ਟ੍ਰੇਨਰ ਦੇ ਹਾੜੇ ਕੱਢਣੇ ਪੈਣੇ ਆ, ਸਾਡੀ ਘੋੜੀ ਨੂੰ ਚਲਾ ਜਾ, ਉਹ ਵੀ 30-35 ਹਜ਼ਾਰ ਰੁਪਇਆ ਲੈਣਗੇ। ਤੇ ਜ਼ਰੂਰੀ ਨਹੀਂ ਵੀ ਉਹ ਟ੍ਰੇਨਰ ਤੁਹਾਨੂੰ ਚੰਗਾ ਮਿਲੇ, ਜਮਾਂ ਤੁਹਾਨੂੰ ਕੋਈ ਉਹ ਇਹੀ ਜਿਹੀ ਬਣਾ ਕੇ ਦੇ ਸਕਦਾ ਜਿਹੜੀ ਹੱਥ ਵੀ ਨਾ ਲਵਾਵੇ। ਜੇ ਤੁਸੀਂ ਰਾਈਡਿੰਗ ਲਈ ਘੋੜੀ ਲੈਂਦੇ ਹੋ ਤਾਂ ਉਹਨੂੰ ਰਾਈਡਿੰਗ ਵਾਲੀ ਘੋੜੀ ਹੀ ਲਓ, ਉਹਨੂੰ ਕਹੋ ਵੀ ਸਾਨੂੰ ਚੜ੍ਹ ਕੇ ਦਿਖਾਓ। ਜਦੋਂ ਮਾਲਕ ਚੜ੍ਹ ਜੇ ਤਾਂ ਤੁਹਾਨੂੰ ਇੱਕ ਆਈਡੀਆ ਹੋ ਜਾਊਗਾ ਵੀ ਇਹ ਕਿਤੇ ਅੜਦੀ ਤਾਂ ਨਹੀਂ, ਇਹ ਚੜ੍ਹਨ 'ਚ ਦਿੱਕਤ ਤਾਂ ਨਹੀਂ ਕਰਦੀ, ਰਕਾਬ 'ਚ ਪੈਰ ਪਾਉਂਦੀ ਸਾਰ ਭੱਜਦੀ ਤਾਂ ਨਹੀਂ। ਜੀ। ਉਸ ਤੋਂ ਬਾਅਦ ਤੁਸੀਂ ਫਿਰ ਉਹਦੇ ਤੇ ਆਪ ਬੈਠ ਕੇ ਦੇਖੋ ਜੇ ਤੁਹਾਨੂੰ ਸਵਾਰੀ ਦਾ ਕੋਈ ਹਿਸਾਬ ਹੈ। ਜੇ ਨਹੀਂ ਹਿਸਾਬ ਤਾਂ ਇਹ ਨਾ ਹੋਵੇ ਵੀ ਤੁਸੀਂ ਪਹਿਲੇ ਦਿਨ ਹੀ ਚੜ੍ਹੋ ਤੇ ਸੱਟ ਖਾ ਲਓ।
ਸੱਟ ਖਾ ਲਓ।
ਫਿਰ ਅਵੋਇਡ ਕਰੋ, ਕਿਸੇ ਸਿਆਣੇ ਬੰਦੇ ਤੋਂ ਸਵਾਰੀ ਦੇ ਗੁਰ ਸਿੱਖ ਲਓ। ਜੀ। ਫਿਰ ਤੁਸੀਂ ਸਭ ਤੋਂ ਜ਼ਰੂਰੀ ਘੋੜੀ ਦਾ ਦੇਖਣਾ ਵੀ ਉਹਦਾ ਸੁਭਾਅ ਕਿਵੇਂ ਹੈ। ਉਹ ਪੈਰ ਚੁਕਵਾਉਂਦੀ ਹੈ, ਪੈਰ ਚੁਕਾਉਂਦੀ ਹੈ ਤੇ ਇਹਦਾ ਮਤਲਬ ਉਹ ਨਾਲਬੰਦੀ ਆਸਾਨੀ ਨਾਲ ਕਰਾ ਲੂਗੀ, ਤੁਹਾਨੂੰ ਸਾਫ਼ ਸਫਾਈ ਕਰਨ ਦਊਗੀ। ਉਸ ਘੋੜੀ ਤੇ ਆਪ ਖਰਖਰਾ ਮਾਰ ਕੇ ਦੇਖ ਲਓ ਜੀ। ਉਹਦੀ ਪੂੰਛ ਪਾਂਛ ਚੈੱਕ ਕਰਕੇ ਦੇਖ ਲਓ, ਫੜ ਕੇ ਦੇਖ ਲਓ, ਕੰਨ ਤਾਂ ਨਹੀਂ ਸਿੱਟਦੀ। ਜੀ। ਉਹਦੀ ਪਿੱਠ ਤੇ ਹੱਥ ਫੇਰ ਕੇ ਦੇਖੋ ਵੀ ਉਹ ਕੋਈ ਦਰਦ ਤਾਂ ਨਹੀਂ ਮੰਨਦੀ। ਵੈਸੇ ਤਾਂ ਜਦੋਂ ਤੁਸੀਂ ਰਾਈਡਿੰਗ ਲਈ ਚੈੱਕ ਕਰਾ ਲਓਗੇ ਤਾਂ ਉਹ ਦਰਦ ਹੋਊਗਾ ਤਾਂ ਰਾਈਡਿੰਗ ਨਹੀਂ ਕਰਾਊਗੀ। ਫਿਰ ਉਹਦੇ ਦੰਦ ਦੇਖ ਲਓ ਵੀ ਉਹਦੀ ਬਾਈਟ ਆਊਟ ਤਾਂ ਨਹੀਂ। ਦੰਦਾਂ ਤੋਂ ਉਮਰ ਦਾ ਅੰਦਾਜ਼ਾ ਲੱਗ ਸਕਦਾ ਜੇ ਤੁਹਾਨੂੰ ਉਸ ਚੀਜ਼ ਦਾ ਵੱਲ ਹੈ। ਅੱਖਾਂ ਨੂੰ ਚੈੱਕ ਜ਼ਰੂਰ ਕਰੋ ਵੀ ਉਹ ਕਿਸੇ ਅੱਖ ਤੋਂ ਉਹਦੀ ਨਿਗਾਹ ਘੱਟ ਤਾਂ ਨਹੀਂ। ਕਈ ਵਾਰੀ ਅੰਨ੍ਹੀਆਂ ਘੋੜੀਆਂ ਵੀ ਇੰਨੀਆਂ ਸਿਆਣੀਆਂ ਹੁੰਦੀਆਂ ਵੀ ਸਵਾਰੀ ਵੀ ਕਰਾ ਲਿਆਉਂਦੀਆਂ, ਪਰ ਹੁੰਦੀਆਂ ਅੰਨ੍ਹੀਆਂ। ਕਈਆਂ ਘੋੜੀਆਂ ਨੂੰ ਇੱਕ ਅੱਖ ਤੋਂ ਘੱਟ ਦਿਖਦਾ ਹੁੰਦਾ। ਫਿਰ ਉਸ ਤੋਂ ਬਾਅਦ ਸਭ ਤੋਂ ਜ਼ਰੂਰੀ ਹੈ, ਘੋੜੀ ਤੁਸੀਂ ਥੋੜ੍ਹੀ ਘੱਟ ਤੁਰਦੀ ਵੀ ਬਰਦਾਸ਼ਤ ਕਰ ਲਓਗੇ। ਜੇ ਘੋੜੀ ਸਿਆਣੀ ਹੋਵੇ, ਅੜਦੀ ਨਾ ਹੋਵੇ, ਤੁਹਾਨੂੰ ਤੰਗ ਨਾ ਕਰਦੀ ਹੋਵੇ, ਤਾਂ ਵੱਡੀ ਉਮਰ ਦੀ ਘੋੜੀ ਵੀ ਕੋਈ ਮਾੜੀ ਚੀਜ਼ ਨਹੀਂ ਹੁੰਦੀ। ਮੈਂ ਆਪਣੀ ਜ਼ਿੰਦਗੀ ਦੀ ਪਹਿਲੀ ਘੋੜੀ ਜਿਹੜੀ ਖਰੀਦੀ ਸੀ ਤਾਂ ਮੈਨੂੰ ਸਾਰਿਆਂ ਨੇ ਉਦੋਂ ਕਿਹਾ ਵੀ ਤੇਰੀ ਘੋੜੀ ਦੀ ਉਮਰ ਤਾਂ 20 ਸਾਲ ਹੈ।
ਉਹ ਮੈਂ ਸਾਲ ਡੇਢ ਸਾਲ ਚਲਾਈ, ਉਸ ਤੋਂ ਬਾਅਦ ਵੀ ਉਹ ਚਾਰ ਪੰਜ ਤਾਂ ਬੱਚੇ ਦੇਗੀ ਤੇ ਬਹੁਤ ਲੇਟ ਤੱਕ ਵੀ ਉਹ ਸਵਾਰੀ ਕਰਾਉਂਦੀ ਰਹੀ। ਸੋ ਕੱਲਾ ਉਮਰ ਵੀ ਕੋਈ ਤਕਾਜ਼ਾ ਨਹੀਂ। ਜੇ ਘੋੜੀ ਤੁਹਾਡਾ ਦਿਲ ਲਵਾਉਂਦੀ ਹੈ, ਤੁਹਾਡਾ ਕਹਿਣਾ ਮੰਨਦੀ ਹੈ, ਤਾਂ ਵੱਡੀ ਉਮਰ ਦੀ ਘੋੜੀ ਵੀ ਤੁਹਾਨੂੰ ਕੁਝ ਨਹੀਂ ਕਹਿੰਦੀ। ਜੀ। ਸੋ ਘੋੜੀ ਦਾ ਸੁਭਾਅ ਚੰਗਾ ਜ਼ਰੂਰ ਲਓ, ਕਿਉਂਕਿ ਮਾੜੀ ਘੋੜੀ ਤੁਹਾਡੇ ਲਈ ਘਰੇ ਜਾ ਕੇ ਮੁਸੀਬਤ ਬਣ ਜਾਣੀ।
ਮੁਸੀਬਤ ਬਣ ਜਾਣੀ।
ਸੋ ਅੰਗ ਪੈਰ ਜ਼ਰੂਰ ਦੇਖੋ, ਖੂਬਸੂਰਤੀ ਜ਼ਰੂਰ ਦੇਖੋ, ਅੰਦਰ ਦੀ ਚੈੱਕ ਕਰਾਓ ਵੀ ਇਹ ਗੱਭਣ ਹੋਣ ਦੀ ਖਾਸੀਅਤ ਇਹਦੇ 'ਚ ਹੈ ਜਾਂ ਨਹੀਂ ਹੈ। ਬਹੁਤ ਵਾਰੀ ਨਾ ਗੱਭਣ ਹੋਣ ਵਾਲੀਆਂ ਘੋੜੀਆਂ ਤੁਹਾਨੂੰ ਮਿਲ ਜਾਂਦੀਆਂ। ਹਾਂ, ਜੇ ਤੁਹਾਡਾ ਪਰਪਸ ਇਕੱਲਾ ਰਾਈਡਿੰਗ ਹੈ ਤੇ ਨਾ ਸੂਣ ਵਾਲੀ ਘੋੜੀ ਤੁਹਾਨੂੰ ਸਸਤੀ ਮਿਲਦੀ ਹੈ ਤਾਂ ਤੁਸੀਂ ਜ਼ਰੂਰ ਲੈ ਲਓ। ਬਟ ਇਹ ਹੈ ਜੀ ਵੀ ਆਪਣੇ ਆਪ ਨੂੰ ਸਿਆਣੇ ਕਰੋ ਤਾਂ ਕਿ ਤੁਹਾਨੂੰ ਕੋਈ ਚੀਟ ਨਾ ਕਰ ਸਕੇ। ਦੁਕਾਨਦਾਰਾਂ ਨੇ ਤਾਂ ਆਪਣਾ ਸਮਾਨ ਵੇਚਣਾ ਹੀ ਹੈ ਤੇ ਉਹਨਾਂ ਦਾ ਕੋਈ ਮਿਹਣਾ ਨਹੀਂ, ਉਹਨਾਂ ਦਾ ਕੋਈ ਕਸੂਰ ਨਹੀਂ। ਜੀ। ਤੁਸੀਂ ਸਿਆਣੇ ਹੋਣਾ, ਤੁਹਾਡੇ ਪੈਸੇ ਲੱਗਣੇ ਆ, ਤੁਸੀਂ ਲੁੱਟਣ ਤੋਂ ਬਚਣਾ। ਲੁੱਟਣ ਵਾਲਿਆਂ ਨੇ ਤਾਂ ਆਪਣਾ ਕੰਮ ਸਦੀਆਂ ਤੋਂ ਉਹ ਕਰਦੇ ਆ ਰਹੇ ਨੇ ਤੇ ਉਹ ਕਰਦੇ ਹੀ ਆਉਣਗੇ।
ਬਿਲਕੁਲ ਸਰ, ਬਿਲਕੁਲ।
ਤੇ ਦੂਜੀ ਗੱਲ, ਜੇ ਤੁਸੀਂ ਘੋੜੀ ਨਹੀਂ ਰੱਖ ਸਕਦੇ, ਤੁਹਾਨੂੰ ਘੋੜਿਆਂ ਦਾ ਸ਼ੌਕ ਹੈ, ਕਿਸੇ ਨਾਲ ਸੱਜਣਤਾਈ ਪਾਓ, ਅਗਲੇ ਦੇ ਸਹਾਇਕ ਬਣੋ, ਉੱਥੇ ਜਾ ਕੇ 10-20 ਮਿੰਟ ਉਹ ਰਿਕੁਐਸਟ ਕਰੋ ਵੀ ਮੈਨੂੰ ਬਈ ਘੋੜੀ ਤੇ ਬਹਿ ਲੈਣ ਦੇ, ਬਦਲੇ 'ਚ ਤੁਸੀਂ ਅਗਲੇ ਦੀ ਘੋੜੀ ਸਾਫ਼ ਕਰ ਦਿਓ, ਕੋਈ ਕਿਸੇ ਵੇਲੇ ਕੋਈ ਛੋਲਿਆਂ ਦਾ ਗੱਟਾ ਲੈ ਕੇ ਦੇ ਦਿਓ, 2-3 ਹਜ਼ਾਰ ਰੁਪਏ ਦਾ ਤੁਸੀਂ ਮਹੀਨੇ ਦਾ ਉਹਨੂੰ ਕੋਈ ਛੋਲੇ ਲੈ ਦਿਓ, ਕੋਈ ਘਿਓ ਲੈ ਦਿਓ।
ਬਿਲਕੁਲ ਸਰ।
ਤੇ ਜੇ ਅਗਲੇ ਦੀ ਤੁਸੀਂ ਘੋੜੀ ਦੀ ਕੇਅਰ ਵੀ ਕਰੋਗੇ ਤੇ 10 ਮਿੰਟ ਚੜ੍ਹ ਲਓਗੇ, ਮੈਨੂੰ ਨਹੀਂ ਲੱਗਦਾ ਵੀ ਕੋਈ ਮਾਈਂਡ ਕਰਦਾ। ਫਿਰ ਆਪਣੀ ਘੋੜੀ ਰੱਖਣ ਤੋਂ ਬਚ ਜਾਣਾ ਚਾਹੀਦਾ।
ਬਚ ਜਾਣਾ ਚਾਹੀਦਾ।
ਬਹੁਤੇ ਲੋਕਾਂ ਨੇ ਹੁਣ ਘੋੜੀ ਇਸ ਲਈ ਰੱਖਣੀ ਹੈ, ਜਾਂ ਤਾਂ ਉਹ ਸੋਸ਼ਲ ਮੀਡੀਆ ਤੋਂ ਪ੍ਰਭਾਵਿਤ ਨੇ, ਜਾਂ ਉਹਨਾਂ ਨੂੰ ਇਹ ਵੀ ਲੋਕਾਂ ਦੀਆਂ ਕਰੋੜਾਂ ਦੀਆਂ ਵਿਕਦੀਆਂ ਨੇ, ਕਿਉਂਕਿ ਅਕਸਰ ਅਸੀਂ ਵੀਡੀਓ ਦੇਖਦੇ ਹਾਂ ਵੀ ਕਰੋੜਾਂ ਦੇ ਘੋੜੇ ਵਿਕੇ, ਕਰੋੜਾਂ ਦੇ ਘੋੜੇ ਵਿਕੇ।
Big deal.
ਉਹ ਵਿਕਦੇ ਆ ਜੀ, ਟਾਵਾਂ ਟੱਲਾ ਕੋਈ ਇੱਕ ਅੱਧਾ ਵਿਕ ਜਾਂਦਾ।
ਜੀ, ਜੀ, ਜੀ।
ਸੋ ਉਹ ਤੁਹਾਡਾ ਜ਼ਰੂਰੀ ਨਹੀਂ ਵੀ ਆਉਂਦੀ ਸਾਰ 10 ਲੱਖ ਦੀ ਲੈ ਕੇ ਤੇ ਕਰੋੜ ਦੀ ਵਿਕੇ, ਤੇ ਜਿਹੜੀ 10 ਲੱਖ ਦੀ ਲੈ ਕੇ ਕਰੋੜ ਦੀ ਵਿਕਣੀ ਹੈ, ਤੁਹਾਨੂੰ 10 ਚ ਅਗਲਾ ਦੇਊਗਾ ਹੀ ਕਿਉਂ? ਸੋ ਲਾਲਚ ਵਸ ਘੋੜੇ ਨਾ ਰੱਖੋ, ਘੋੜੇ ਰੱਖੋ ਪ੍ਰੇਮ ਲਈ, ਜੇ ਵਾਕਈ ਤੁਹਾਨੂੰ ਘੋੜਿਆਂ ਨਾਲ ਪ੍ਰੇਮ ਹੈ। ਜੇ ਤੁਸੀਂ ਬਿਜ਼ਨਸ ਲਈ ਘੋੜੇ ਰੱਖਣੇ ਆ, ਉਹ ਵੀ ਮਾੜਾ ਕੰਮ ਨਹੀਂ। ਪਰਖ ਰੱਖੋ, ਜਮਾਂ ਆਪਦੇ ਘੋੜਿਆਂ ਨੂੰ ਆਪ ਹੱਥ ਨਾਲ ਲਾਓ, ਚੰਗਾ ਸਟਾਫ ਰੱਖੋ ਜਿਹੜਾ ਤੁਹਾਡੇ ਘੋੜਿਆਂ ਦੀ ਟੇਕ ਕੇਅਰ ਕਰੇ, ਚੰਗਾ ਮੈਨੇਜਰ ਰੱਖੋ। ਉਹ ਵਪਾਰ ਵੀ ਮਾੜਾ ਨਹੀਂ, ਬਟ ਫਿਰ ਉਹਨੂੰ ਵਪਾਰ ਦੇ ਲਹਿਜੇ ਨਾਲ ਕਰੋ।
ਲਹਿਜੇ ਨਾਲ ਕਰੋ।
ਹਾਂ।
ਮਤਲਬ ਇਹ ਨਹੀਂ ਕਿ ਜੇ ਤੁਹਾਨੂੰ ਕਿਸੇ ਨੇ ਗਲਤ ਉਹ ਕਰਕੇ ਵੇਚੀ ਹੈ ਘੋੜੀ ਤੇ ਤੁਹਾਨੂੰ ਉਹਦੀ ਪਛਾਣ ਨਹੀਂ।
ਬਾਈ ਜੀ, ਜੇ ਤੁਸੀਂ ਮਾੜੀ ਚੀਜ਼ ਲੈ ਲਈ ਤਾਂ ਮੰਨ ਲਓ ਵੀ ਤੁਹਾਨੂੰ ਕਿਸੇ ਨੂੰ ਬੇਵਕੂਫ ਹੀ ਬਣਾਉਣਾ ਪੈਣਾ।
ਬਣਾਉਣਾ ਪੈਣਾ।
ਐਡਾ ਕੂਲਾ ਉਰੇ ਕੋਈ ਨਹੀਂ ਵੀ ਮਾੜੀ ਘੋੜੀ ਮੁਫਤ 'ਚ ਦੇ ਦੂਗਾ।
ਉਹ ਕੋਈ ਨਵਾਂ ਹੀ ਬਣੂਗਾ।
ਉਹ ਫਿਰ ਤੁਸੀਂ ਜਿਹੜੀ ਤੁਹਾਡੇ ਨਾਲ ਹੋਈ ਹੈ, ਅੱਗੋਂ ਤੁਸੀਂ ਕਿਸੇ ਨਾਲ ਕਰਨੀ ਹੈ। ਜੇ ਤੁਸੀਂ ਚੰਗੀ ਪਰਖ ਨਾਲ ਘੋੜੀ ਲੈ ਲਓਗੇ, ਕਿਸੇ ਜਾਣਕਾਰ ਨੂੰ ਲੈ ਜਾਓ ਜਿਹਤੇ ਤੁਹਾਨੂੰ ਟਰਸਟ ਹੈ। ਵੈਸੇ ਤਾਂ ਆਪਣੀ ਜਾਣਕਾਰੀ ਵਧਾਓ, ਚੰਗੇ ਮਾੜੇ ਦੀ ਪਰਖ ਸਿੱਖੋ। ਘੋੜਾ ਖਰੀਦਣ ਤੋਂ ਪਹਿਲਾਂ ਕੋਈ 10-20 ਹਜ਼ਾਰ, 50 ਹਜ਼ਾਰ ਦਾ ਤੇਲ ਮਚਾਓ, ਲੋਕਾਂ ਦੇ ਘਰਾਂ 'ਚ ਜਾਓ, ਲੋਕਾਂ ਦਾ ਸੁਭਾਅ ਦੇਖੋ, ਘੋੜੇ ਵਾਲਿਆਂ ਦਾ ਸੁਭਾਅ ਦੇਖੋ। ਗੁੱਡ ਬੈਡ ਅਗਲੀ ਤੁਹਾਨੂੰ ਸਾਰੇ ਹੀ ਮਿਲਣਗੇ, ਇਕੱਲੇ ਬੈਡ ਐਂਡ ਅਗਲੀ ਨਹੀਂ ਮਿਲਣਗੇ, ਗੁੱਡ ਬੰਦੇ ਵੀ ਮਿਲਣਗੇ। 70% ਬੰਦੇ ਇਹਦੇ 'ਚ ਗੁੱਡ ਹੀ ਹੈ। ਦੂਜੀ ਗੱਲ, ਬੰਦਾ ਫਸਦਾ ਆਪਣੇ ਲਾਲਚ ਨੂੰ।
ਜਦੋਂ ਤੁਹਾਨੂੰ ਇਹ ਭੁਲੇਖਾ ਪੈ ਜਾਂਦਾ ਵੀ ਇਹ 5 ਲੱਖ ਵਾਲੀ ਮੈਨੂੰ 2.5 ਚ ਮਿਲਣੀ ਹੈ ਨਾ, ਤਾਂ it means ਤੁਸੀਂ ਗਲਤ ਪਾਸੇ ਨੂੰ ਤੁਰ ਪਏ।
ਤੁਰ ਪਏ।
5 ਲੱਖ ਵਾਲੀ ਤਾਂ 5 ਚ ਹੀ ਮਿਲੂਗੀ। ਤੁਸੀਂ ਆਪਦੇ ਲਾਲਚ ਨੂੰ ਆਪਣਾ ਨੁਕਸਾਨ ਕਰਦੇ ਹੋ। ਅਗਲੇ ਨੇ ਤਾਂ ਆਪਣਾ ਸਮਾਨ ਵੇਚਣਾ, ਆਪਣੀਆਂ ਅੱਖਾਂ ਖੁੱਲ੍ਹੀਆਂ ਰੱਖੋ।
ਬਿਲਕੁਲ।
ਬਾਅਦ ਚ ਲੋਕਾਂ ਨੂੰ ਬਲੇਮ ਕਰਨਾ, ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣੀਆਂ, ਇਹਨਾਂ ਦਾ ਕੋਈ ਫਾਇਦਾ ਨਹੀਂ। ਤੁਹਾਡੀ ਇੱਜ਼ਤ ਤੇ ਪੈਸਾ ਜਿਹੜਾ ਇੱਕ ਵਾਰੀ ਚਲਾ ਗਿਆ, ਉਹ ਮੁੜਦਾ ਨਹੀਂ। ਲੜਾਈ ਕਰ ਲਓ, ਕੇਸ ਕਰ ਲਓ, ਜੋ ਮਰਜ਼ੀ ਕਰ ਲਓ, ਉਹ ਤੁਹਾਡਾ ਮੁੜਦਾ ਨਹੀਂ। ਦੂਸਰੀ ਗੱਲ, ਪੈਸਾ ਵੀ ਤੁਸੀਂ ਲੜ ਕੇ ਕਿਸੇ ਤੋਂ ਮੁੜਾ ਲਿਆ, ਉਹਨੂੰ ਚਾਰ ਗਾਲਾਂ ਕੱਢ ਕੇ ਆਪਣੀ ਭੜਾਸ ਕੱਢ ਲਈ, ਤੁਹਾਡਾ ਸ਼ੌਕ ਤਾਂ ਮਾਰਿਆ ਗਿਆ ਨਾ।
ਸ਼ੌਕ ਮਾਰਿਆ ਗਿਆ।
ਸ਼ੌਕ ਪੂਰਾ ਕਰਨ ਲਈ ਪਹਿਲਾਂ ਜਾਣਕਾਰੀ ਇਕੱਠੀ ਕਰੋ। ਘੋੜਾ ਲੈਣਾ ਤਾਂ ਕੋਈ ਵੀ ਵੱਡੀ ਗੱਲ ਨਹੀਂ।
ਇੱਕ ਤਾਂ ਆਪਣਾ ਸ਼ੌਕ ਮਾਰਿਆ ਗਿਆ ਸਰ, ਹੋਰ ਵੀ ਤੁਹਾਨੂੰ ਜਿਵੇਂ ਉਹਦੇ ਨੀਅਰ ਡੀਅਰ ਜਿਹੜੇ ਫਰੈਂਡ ਸਰਕਲ ਹੈ।
ਤੁਸੀਂ ਸੁਸਾਇਟੀ ਲਈ ਮਾੜੀ ਐਗਜ਼ਾਮਪਲ ਬਣਦੇ ਹੋ ਜੀ।
ਐਗਜ਼ਾਮਪਲ ਬਣਦੇ ਹੋ ਜੀ, ਹੈ ਨਾ?
ਤੁਸੀਂ ਚਾਰ ਬੰਦਿਆਂ ਦਾ ਹੋਰ ਸ਼ੌਕ ਮਾਰਦੇ ਹੋ, ਕਿਉਂਕਿ ਇੱਕ ਬੰਦਾ ਨਾ ਜਿਹੜਾ ਦੁਖੀ ਹੋਇਆ ਹੁੰਦਾ ਹੈ, ਫਿਰ ਉਹ ਹਮੇਸ਼ਾ ਜਦੋਂ ਵੀ ਘੋੜੀ ਦੀ ਗੱਲ ਚੱਲੂਗੀ, ਉਹ ਆਪਣਾ ਰੋਣਾ ਰੋਣ ਲੱਗ ਜਾਊਗਾ। ਉਹ ਆਪਣੀਆਂ ਗਲਤੀਆਂ ਨਹੀਂ ਦੇਖੂਗਾ ਵੀ ਮੇਰੀਆਂ ਵੀ ਕਿਤੇ ਗਲਤੀਆਂ ਨੇ। ਉਹ ਉਸ ਕਮਿਊਨਿਟੀ ਨੂੰ ਭੈੜਾ ਬੋਲਣ ਲੱਗ ਜਾਊਗਾ ਵੀ ਘੋੜਿਆਂ ਵਾਲੇ ਤਾਂ ਜੀ ਮਾੜੇ ਹੁੰਦੇ ਆ, ਘੋੜਿਆਂ ਵਾਲੇ ਤਾਂ ਜੀ ਸ਼ੌਕ ਮਾਰ ਦਿੰਦੇ ਆ। ਭਰਾਵਾ, ਘੋੜਿਆਂ ਵਾਲੇ ਨਹੀਂ ਮਾੜੇ, ਮਾੜੇ ਤੁਸੀਂ ਹੋ। ਤੁਸੀਂ ਅੱਖਾਂ ਖੋਲ੍ਹੋ। ਕੁੱਤਿਆਂ ਵਾਲੇ ਵੀ ਐਂ ਕਰਦੇ ਆ, ਟਰੱਕਾਂ ਵਾਲੇ ਵੀ ਐਂ ਕਰਦੇ ਆ, ਪੁਰਾਣੀਆਂ ਗੱਡੀਆਂ ਵੇਚਣ ਵਾਲੇ ਵੀ ਐਂ ਕਰਦੇ ਆ। ਦਿੱਲੀਓਂ ਲਿਆ ਕੇ ਉਹਨਾਂ ਦੀਆਂ ਸੀਟਾਂ ਹੀ ਨਵੀਆਂ ਪਵਾ ਦਿੰਦੇ, ਅੱਧੇ ਬੰਦੇ ਬੌਲੇ ਹੋ ਜਾਂਦੇ ਵੀ ਇਹ ਤੇ ਲਿਫਾਫੇ ਚੜ੍ਹੇ ਆ। ਚੰਗਾ ਸਟੀਰੀਓ ਲਵਾ ਦਿੰਦੇ ਆ, ਗੱਡੀ ਲੈ ਲੈਂਦੇ ਆ ਸੜੀ ਵੀ ਸਟੀਰੀਓ ਦੇ ਚੱਕਰ 'ਚ।
ਇਹ ਤੇ ਸਰ ਦੇਖੋ, ਆਪਾਂ ਕੋਈ ਵੀ ਚੀਜ਼ ਲੈਣ ਜਾਂਦੇ ਹਾਂ, ਸਭ ਤੋਂ ਪਹਿਲੇ ਸਾਨੂੰ ਬੇਸਿਕ ਨੌਲੇਜ ਹੋਣਾ ਜ਼ਰੂਰੀ ਹੈ।
ਬਾਕੀ ਬਾਈ ਜੀ, ਜਿਹੜਾ ਬਿਜ਼ਨਸਮੈਨ ਹੈ ਨਾ, ਉਹਨੇ ਤਾਂ ਆਪਣੇ ਬੱਚੇ ਪਾਲਣੇ ਆ।
ਪਾਲਣੇ ਆ।
ਭਰਾਵਾ, ਜਿਹੜਾ ਸੱਚ ਦਾ ਵਪਾਰ ਹੈ, ਉਹ ਤਾਂ ਗੁਰੂ ਨਾਨਕ ਦੇਵ ਜੀ ਹੀ ਕਰ ਸਕਦੇ ਸੀ।
ਬਿਲਕੁਲ ਸਰ।
ਆਮ ਬੰਦਾ ਜਿਹੜਾ ਅੱਜ ਵਪਾਰ ਕਰਦਾ ਹੈ, ਉਹ ਤੋਂ ਤੁਸੀਂ ਸੱਚ ਦੀ ਉਮੀਦ ਨਾ ਕਰੋ।
ਨਾ ਕਰੋ।
ਤੁਸੀਂ ਬਚਣਾ ਬਸ।
ਵੈਸੇ ਸਰ, ਅੱਜ ਦੇ ਟਾਈਮ 'ਚ ਨੌਲੇਜ ਲੈਣਾ, ਬੇਸਿਕ ਨੌਲੇਜ ਲੈਣਾ, ਮੈਨੂੰ ਲੱਗਦਾ ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਉਂਕਿ ਸੋਸ਼ਲ ਮੀਡੀਆ ਪਲੇਟਫਾਰਮ ਹੈ, ਹੈ ਨਾ?
ਹਾਂਜੀ।
ਉਹਦੇ ਨਾਲ ਆਪਾਂ ਕਿਸੇ ਵੀ ਚੀਜ਼ ਦੀ ਨੌਲੇਜ, ਆਪਾਂ ਘੋੜਿਆਂ ਦੀ ਗੱਲ ਕਰਦੇ ਪਏ ਹਾਂ, ਆਪਾਂ ਘੋੜੇ ਖਰੀਦਣ ਤੋਂ ਪਹਿਲਾਂ ਜਿੱਦਾਂ ਸਾਡੀ ਵੀਡੀਓ ਜਿਹੜੇ ਨਵੇਂ ਭਰਾ ਦੇਖਣਗੇ, ਉਹ ਚੀਜ਼ਾਂ ਦਾ ਖਿਆਲ ਰੱਖਣਗੇ, ਜਿਹੜੇ ਜਿਹੜੇ ਪੁਆਇੰਟਸ ਤੁਸੀਂ ਇਲੈਬੋਰੇਟ ਕੀਤੇ ਆ। ਪਰ ਮੈਂ ਦੇਖਦਾ ਸਰ, ਕੁਝ ਕੁ ਲੋਕ ਯੂਟਿਊਬਰਾਂ ਨੂੰ ਬੜਾ ਨਿੰਦਦੇ ਆ।
ਦੇਖੋ ਜੀ, ਦੋ ਗੱਲਾਂ ਨੇ। ਬਿਊਟੀ ਪਾਰਲਰ ਵਾਲੇ ਨੇ ਤਾਂ ਕੁੜੀ ਤਿਆਰ ਹੀ ਕਰਨੀ ਹੈ।
ਤਿਆਰ ਹੀ ਕਰਨੀ।
ਫੋਟੋਗ੍ਰਾਫਰ ਨੇ ਫੋਟੋ ਖਿੱਚਣੀ ਹੈ। ਤੇ ਜਿਹਨੇ ਸਾਕ ਕਰਨਾ ਹੈ, ਉਹ ਕੁੜੀ ਨੂੰ ਤੋਰ ਕੇ ਵੇਖਿਆ ਵੇ, ਕੁੜੀ ਨੂੰ ਕਾਲਜ 'ਚ ਪੜ੍ਹਦੀ ਨੂੰ ਵੇਖਿਆ ਵੇ, ਮੁੰਡੇ ਦੇ ਮਗਰ ਕਿਸੇ ਬੰਦੇ ਨੂੰ ਲਾ ਦੇ ਵੀ ਵੇਖ ਲੈ, ਨਸ਼ਾ ਤਾਂ ਨਹੀਂ ਕਰਦਾ। ਅਗਲੇ ਨੇ ਤਾਂ ਬਈ ਜਿਹਦੀ ਜੌਬ ਹੈ, ਯੂਟਿਊਬ ਵਾਲੇ ਦੀ ਤਾਂ ਜੌਬ ਹੈ ਤੁਹਾਨੂੰ ਪ੍ਰਮੋਟ ਕਰਨਾ। ਉਹਦੇ 'ਚੋਂ ਸੱਚ ਝੂਠ ਪੁਣਨਾ ਤਾਂ ਤੁਹਾਡੀ ਕਾਮਨ ਸੈਂਸ ਵੀ ਹੈ ਨਾ। ਹਰੇਕ ਗੱਲ ਦੇ ਉੱਤੇ ਆਪਣੀ ਕਾਮਨ ਸੈਂਸ ਜ਼ਰੂਰ ਲਾਓ, ਉਹਦੀ ਘੋਖ ਪੜਤਾਲ ਕਰੋ, ਤਾਂ ਕਰਕੇ ਗੱਲ ਬਣਦੀ ਹੈ ਜੀ। ਯੂਟਿਊਬ ਵਾਲਿਆਂ ਦਾ ਤਾਂ ਚੈਨਲ ਨੇ, ਉਹਨਾਂ ਨੇ ਤਾਂ ਤੁਹਾਡੀ ਲੜਾਈ ਵੀ ਵਿਖਾਉਣੀ ਹੈ, ਤੁਹਾਡਾ ਪ੍ਰੇਮ ਵੀ ਵਿਖਾਉਣਾ ਹੈ। ਇਹ ਤੁਸੀਂ ਕਰਨਾ ਹੈ ਵੀ ਤੁਸੀਂ ਉਹਦੇ ਤੇ ਪ੍ਰੇਮ ਦੀਆਂ ਗੱਲਾਂ ਕਰਨੀਆਂ ਕਿ ਕੰਜਰਖਾਨਾ ਕਰਨਾ ਹੈ। ਇਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ ਨਾ ਜੀ।
ਸੋ YouTube ਵਾਲਿਆਂ ਦਾ ਕੋਈ ਕਸੂਰ ਨਹੀਂ ਬਾਈ ਜੀ। ਦੁਕਾਨਦਾਰਾਂ ਨੇ ਤਾਂ ਬਾਈ ਜੀ ਆਪਣਾ ਮਾਲ ਵੇਚਣਾ।
ਮਾਲ ਵੇਚਣਾ।
ਉਹਨਾਂ ਨੇ ਗੰਦੇ ਟਮਾਟਰ ਕਿਤੇ ਨਹੀਂ ਨਾਲੀ 'ਚ ਸਿੱਟਣੇ, ਤੁਹਾਡੇ ਮੇਰੇ ਵਰਗਿਆਂ ਨੂੰ ਹੀ ਵੇਚਣੇ ਆ।
ਬਿਲਕੁਲ।
ਤੇ ਗੰਦੇ ਟਮਾਟਰ ਲੈਂਦਾ ਵੀ ਉਦੋਂ ਹੈ ਬੰਦਾ ਜਦੋਂ ਚੰਗੇ ਟਮਾਟਰ ਲੈਣ ਦੀ ਹੈਸੀਅਤ ਨਹੀਂ ਹੁੰਦੀ।
ਬਿਲਕੁਲ ਸਹੀ ਹੈ।
ਠੀਕ ਨਹੀਂ ਜੀ? ਜਾਗੋ ਗ੍ਰਾਹਕ ਜਾਗੋ, ਟੀਵੀ ਤੇ ਸਾਰੀ ਦਿਹਾੜੀ ਚੱਲੀ ਜਾਂਦਾ।
ਬਿਲਕੁਲ।
ਪਹਿਲਾਂ ਆਪਾਂ ਬੇਵਕੂਫ ਬਣਦੇ ਆਂ ਤੇ ਫੇਰ ਆਪਾਂ ਦੁਨੀਆ ਨੂੰ ਰੋ ਰੋ ਕੇ ਟੈਂਕੀਆਂ ਤੇ ਚੜ੍ਹ ਕੇ ਦੱਸਦੇ ਆਂ ਵੀ ਅਸੀਂ ਬੇਵਕੂਫ ਬਣ ਗਏ। ਤਾਂ ਬੇਵਕੂਫ ਬਣੇ ਹੀ ਕਿਉਂ ਤੁਸੀਂ?
ਬਣੇ ਹੀ ਕਿਉਂ?
ਜਾਂ ਚੁੱਪ ਕਰ ਜਾਓ, ਜਿੰਨਾ ਕੁ ਘਾਟਾ ਪਿਆ ਚੁੱਪ ਕਰੋ, ਨਵੇਂ ਸਿਰੇ ਤੋਂ ਸ਼ੁਰੂਆਤ ਕਰੋ, ਪਹਿਲੀਆਂ ਗਲਤੀਆਂ ਨਾ ਕਰੋ।
ਬਿਲਕੁਲ।
ਜ਼ਿੰਦਗੀ 'ਚ ਇਹ ਜ਼ਰੂਰੀ ਨਹੀਂ ਵੀ ਤੁਸੀਂ ਕੀ ਕਰਨਾ ਹੈ, ਇਹ ਜ਼ਰੂਰੀ ਹੈ ਵੀ ਕੀ ਨਹੀਂ ਕਰਨਾ।
ਨਹੀਂ ਕਰਨਾ।
ਪਹਿਲਾਂ ਨੋਜ਼ ਸਿੱਖੋ ਵੀ ਮੈਂ ਆਹ ਆਹ ਕੰਮ ਨਹੀਂ ਕਰਨੇ ਭਾਈ, ਤਾਂ ਜ਼ਿੰਦਗੀ ਸੌਖੀ ਹੋ ਜਾਊਗੀ।
ਬਿਲਕੁਲ ਸਰ। ਹੁਣ ਆਪਾਂ ਗੱਲ ਕੀਤੀ ਸਰ, ਤੁਸੀਂ ਦੱਸਿਆ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਇੱਕ ਨਵੇਂ ਘੋੜਾ ਪਾਲਕ ਨੂੰ ਖਿਆਲ ਰੱਖਣਾ ਚਾਹੀਦਾ ਘੋੜਾ ਲੈਣ ਤੋਂ ਪਹਿਲਾਂ ਜਾਂ ਘੋੜੀ ਲੈਣ ਤੋਂ ਪਹਿਲਾਂ।
ਜੀ।
ਤੇ ਸ਼ੁਰੂਆਤ ਤੇ ਸਰ ਘੋੜੇ ਤੋਂ ਕਰਨੀ ਚਾਹੀਦੀ ਕਿ ਘੋੜੀ ਤੋਂ?
ਦੇਖੋ ਬਾਈ ਜੀ, ਜੇ ਤੁਸੀਂ ਨੌਲੇਜੇਬਲ ਹੋ, ਤੁਸੀਂ ਕਿਤੋਂ ਰਾਈਡਿੰਗ ਸਿੱਖੀ ਹੈ, ਤੁਸੀਂ ਕਿਸੇ ਬੰਦੇ ਕੋਲੇ ਜਾ ਕੇ 3-4 ਮਹੀਨੇ ਇੰਟਰਨਸ਼ਿਪ ਕਰ ਲਈ, ਘੋੜਿਆਂ ਦੀ ਹੈਂਡਲਿੰਗ ਸਿੱਖ ਲਈ, ਤੁਸੀਂ ਘੋੜਾ ਵੀ ਲੈ ਸਕਦੇ ਹੋ।
ਘੋੜਾ ਵੀ ਲੈ ਸਕਦੇ।
ਤੁਸੀਂ ਕਿਤੋਂ ਜਾ ਕੇ ਟ੍ਰੇਨਿੰਗ ਦੇ ਵੱਲ ਸਿੱਖ ਲਏ, ਤੁਸੀਂ ਅੜੀਅਲ ਘੋੜਾ ਵੀ ਲੈ ਸਕਦੇ ਹੋ, ਕਿਉਂਕਿ ਤੁਹਾਨੂੰ ਵੱਲ ਹੈ। ਤੁਸੀਂ ਆ ਕੇ ਸ਼ੁਰੂਆਤ 'ਚ ਹੀ ਅੜੀਅਲ ਘੋੜਾ ਲਓ, ਉਹਨੂੰ ਸਿੱਧਾ ਕਰੋ ਤੇ ਉਹਨੂੰ ਮਹਿੰਗਾ ਵੇਚ ਲਓ। ਅਸੀਂ ਜਿਵੇਂ ਕੋਸ਼ਿਸ਼ ਕਰਦੇ ਹਾਂ, ਲੋਕਾਂ ਦੀਆਂ ਉਹ ਘੋੜੀਆਂ ਲੈ ਲੈਂਦੇ ਹਾਂ ਜਿਹੜੀਆਂ ਘੋੜੀਆਂ ਤੇ ਕਦੇ ਖਰਖਰੇ ਨਹੀਂ ਵੱਜੇ, ਜਿਨ੍ਹਾਂ ਦੇ ਕਦੇ ਨਹੁੰ ਨਹੀਂ ਬਣੇ, ਜਿਹੜੀਆਂ ਲਗਾਮ ਨਹੀਂ ਲੈਂਦੀਆਂ, ਕਿਉਂਕਿ ਸਾਡੇ ਕੋਲੇ ਸਾਡਾ ਆਰਟ ਹੈ, ਜੇਟੀ ਬਾਈ ਹੈ, ਮੈਂ ਆ, ਗਹਿਣਾ ਜੀ ਨੇ, ਮਹਿਬੂਬ ਬਾਈ ਸਾਡੇ ਕੋਲੇ ਆ ਜਾਂਦੇ ਆ। ਸੋ ਅਸੀਂ ਉਹ ਹਾਰਸਮੈਨਸ਼ਿਪ ਨਾਲ ਉਹਨਾਂ ਘੋੜੀਆਂ ਨੂੰ ਸ਼ਰੀਫ ਕਰਦੇ ਹਾਂ ਜੀ। ਫਿਰ ਉਹ ਬੰਦਾ ਗੁੱਸਾ ਕਰੇ ਵੀ ਯਾਰ ਮੇਰੀ ਤਾਂ ਲੱਖ ਰੁਪਈਏ ਵਾਲੀ ਇਹਨਾਂ ਨੇ 3 ਦੀ ਵੇਚ ਲਈ, ਤਾਂ ਭਰਾਵਾ ਅਸੀਂ ਉਹ ਤੇ 3-4 ਮਹੀਨੇ ਲਾਏ ਵੀ ਹੈ, ਉਹਦੀਆਂ ਗੰਦੀਆਂ ਆਦਤਾਂ ਸੁਧਾਰੀਆਂ। ਬਹੁਤੀਆਂ ਘੋੜੀਆਂ ਖਰੀਦਦੀ ਸਾਰ ਗੱਡੀ 'ਚ ਵੀ ਨਹੀਂ ਚੜ੍ਹਦੀਆਂ।
ਨਹੀਂ ਚੜ੍ਹਦੀਆਂ ਸਰ।
ਤੇ ਲੋਕਾਂ ਦੇ ਸੌਦੇ ਕੈਂਸਲ ਹੋ ਜਾਂਦੇ ਆ। ਅਗਲਾ ਕਹਿੰਦਾ ਬਈ ਸੌਦਾ ਹੀ ਛੱਡਿਆ, ਤੈਨੂੰ ਐਡਵਾਂਸ ਛੱਡਿਆ, ਇਹ ਤਾਂ ਗੱਡੀ 'ਚ ਨਹੀਂ ਚੜ੍ਹਦੀ। ਤੇ ਵੇਚਣ ਵਾਲਾ ਕੀ ਕਰਦਾ ਹੈ? ਰੱਸਾ ਫੜਾ ਕੇ ਕਹਿੰਦਾ ਬਾਈ ਜੀ ਤੁਹਾਡੀ ਹੈ, ਜਾਂਦੀ ਹੈ ਲੈ ਜਾਓ, ਨਹੀਂ ਜਾਂਦੀ ਨਾਲ ਜਾਓ। ਬਾਜ਼ੇ ਬੰਦੇ ਦਾ ਚੱਜ ਦਾ ਰੱਸਾ ਵੀ ਨਹੀਂ ਦਿੰਦੇ ਵੀ ਤੁਸੀਂ ਉਹਨੂੰ ਪਿਕਅਪ 'ਚ ਬੰਨ੍ਹ ਲਓ। ਸੋ ਫਿਰ ਉਹੀਆਂ ਜਿਹੀਆਂ ਮੁਸੀਬਤਾਂ ਨੂੰ ਜਿਹੜਾ ਹੱਲ ਕਰੂਗਾ ਬਾਈ ਜੀ, ਅੜੀਅਲ ਘੋੜਿਆਂ ਨੂੰ ਸ਼ਰੀਫ ਕਰੂਗਾ, ਤਾਂ ਉਹ ਥੋੜ੍ਹੇ ਬਹੁਤੇ ਪੈਸੇ ਆਪਣੀ ਮਿਹਨਤ ਨਾਲ ਵੱਧ ਕਮਾਊਗਾ ਹੀ ਕਮਾਊਗਾ।
ਬਿਲਕੁਲ ਸਰ, ਮੈਂ ਦੇਖਿਆ ਸਰ, ਤੁਸੀਂ ਸਵੇਰ 5:30, 6 ਵਜੇ ਤੋਂ ਸਟਾਰਟ ਹੁੰਦੇ ਹੋ ਤੇ 9-10 ਵਜੇ ਤੱਕ ਸੇਮ ਰੂਟੀਨ ਤੁਹਾਡੀ ਫੋਲੋ ਹੁੰਦੀ।
ਜੀ ਬਾਈ ਜੀ।
ਤੇ ਰੋਜ਼ 24/7 ਇਹੀ।
ਅਸਲ ਦੇ ਵਿੱਚ ਜੀ ਮੈਨੂੰ 25 ਕੁ ਸਾਲ ਹੋ ਗਏ ਘੋੜਿਆਂ 'ਚ ਆਇਆਂ ਨੂੰ। ਮੇਰਾ ਘੋੜਿਆਂ ਪ੍ਰਤੀ ਜਿਹੜੀ ਆਸ਼ਕੀ ਆ ਉਹ ਨਹੀਂ ਘਟੀ, ਕਿਉਂਕਿ ਮੈਂ ਇਸੇ ਚੱਕਰ ਦੇ ਵਿੱਚ ਮੈਂ ਕੋਈ ਹੋਰ ਕੰਮ ਨਹੀਂ ਕਰਦਾ। ਮੇਰੀ ਰੋਜੀ ਰੋਟੀ ਇਹੀ ਨੇ। ਤੇ ਜੇ ਮੈਂ ਇਹਨੂੰ ਵੀ ਸੀਰੀਅਸਲੀ ਨਾ ਕਰਿਆ ਤਾਂ ਫਿਰ ਮੇਰੇ ਤਾਂ ਕਸੂਰ ਮੇਰੇ 'ਚ ਹੈ। ਦੂਸਰੀ ਗੱਲ, ਮੈਂ ਸਾਰੀ ਜ਼ਿੰਦਗੀ ਰੱਬ ਨੂੰ ਇੱਕੋ ਗੱਲ ਕਹਿੰਦਾ ਰਿਹਾ ਵੀ ਰੱਬਾ ਮੇਰੇ ਆਲੇ ਦੁਆਲੇ ਘੋੜੇ ਹੀ ਘੋੜੇ ਕਰ ਦੇ। ਜਦੋਂ ਮੇਰੇ ਆਲੇ ਦੁਆਲੇ ਘੋੜੇ ਕਰਤੇ ਤੇ ਹੁਣ ਮੈਂ ਗੱਡੀ ਚੱਕਾਂ ਪਟਿਆਲੇ, ਗੱਡੀ ਚੱਕਾਂ ਚੰਡੀਗੜ੍ਹ, ਤਾਂ ਫਿਰ ਮੇਰੇ ਤੋਂ ਵੱਡਾ ਮੂਰਖ ਕੌਣ ਹੈ? ਜਿਹੜੀ ਚੀਜ਼ ਮੈਂ ਰੱਬ ਤੋਂ ਸਾਰੀ ਜ਼ਿੰਦਗੀ ਮੰਗੀ, ਜਦੋਂ ਮੈਨੂੰ ਮਿਲੀ ਤੇ ਮੈਂ ਉਹਦੇ ਤੋਂ ਪਾਸੇ ਹੋ ਜਾਂ। ਆਮ ਤੌਰ ਤੇ ਦਿੱਕਤ ਕੀ ਹੈ, ਜਿਹੜਾ ਫੈਰੀਅਰ ਹੈ, ਜਦੋਂ ਉਹ ਫੈਰੀਅਰ ਬਣ ਜਾਂਦਾ ਹੈ, ਫਿਰ ਉਹ ਸੋਚਦਾ ਹੁਣ ਮੈਂ ਟ੍ਰੇਨਰ ਬਣ ਜਾਂ। ਜਦੋਂ ਫਿਰ ਉਹ ਟ੍ਰੇਨਰ ਬਣ ਜਾਂਦਾ, ਉਹ ਕਹਿੰਦਾ ਟ੍ਰੇਨਰ ਨਾਲ ਗੱਲ ਨਹੀਂ ਬਣੀ, ਵੀ ਇਹ ਚੋਂ ਪੈਸੇ ਘੱਟ ਬਣਦੇ, ਮੈਂ ਪਿਕਅਪ ਨਾ ਲੈ ਲਾਂ, ਐਂਬੂਲੈਂਸ ਚਲਾਉਣ ਲੱਗ ਜਾਂ।
ਬੰਦੇ ਨੂੰ ਆਪਣਾ ਇੱਕ ਨਿਸ਼ਾਨਾ ਰੱਖਣਾ ਚਾਹੀਦਾ ਜ਼ਿੰਦਗੀ 'ਚ, ਜਿਹੜਾ ਤੁਹਾਨੂੰ ਸਕੂਨ ਦਿੰਦਾ ਹੈ, ਉਹੀ ਨਿਸ਼ਾਨੇ 'ਚ ਜਾ ਕੇ ਕਾਮਯਾਬੀ ਤੁਹਾਨੂੰ ਮਿਲਣੀ ਹੈ। 12 ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ, ਉਹ ਗੱਲ ਤੁਹਾਡੇ ਤੇ ਲਾਗੂ ਹੋਊਗੀ ਹੋਊਗੀ। ਆਪਣੇ ਮਨ ਨੂੰ ਤੁਹਾਨੂੰ ਟਿਕਾਉਣਾ ਪੈਣਾ। ਕੰਮ ਕੋਈ ਵੀ ਮਾੜਾ ਨਹੀਂ, ਤੁਸੀਂ ਜੇ ਉਹ 'ਚ 100% ਦਿੰਦੇ ਹੋ ਤਾਂ ਤੁਸੀਂ ਕਾਮਯਾਬ ਹੋਵੋਗੇ ਹੀ ਹੋਵੋਗੇ।
ਹੋਵੋਗੇ, ਹੋਵੋਗੇ। ਬਿਲਕੁਲ ਸਹੀ ਕਿਹਾ ਸਰ ਤੁਸੀਂ। ਅਮੂਮਨ ਅਸੀਂ ਦੇਖਦੇ ਹਾਂ ਕਿ ਲੋਕ ਕੀ ਕਰਦੇ ਆ ਕਿ ਯਾਰ, ਉਹ ਫਲਾਣਾ ਇਹ ਕੰਮ ਕਰੀ ਜਾਂਦਾ ਹੈ, ਅੱਛਾ, ਉਹਨੂੰ ਸਕਸੈਸ ਮਿਲ ਗਈ। ਉਹਦੇ ਪਿੱਛੇ ਸਟਰਗਲ ਨਹੀਂ ਦੇਖਦੇ ਕਿ ਕਿੰਨਾ ਲੰਬਾ ਉਹਦਾ ਸਟਰਗਲ।
ਕਿੰਨੇ ਸਾਲ ਉਸ ਬੰਦੇ ਨੂੰ ਲੱਗ ਗਏ ਜੀ, ਉਹ ਤਜਰਬਾ ਆਉਂਦਿਆਂ ਤੁਹਾਨੂੰ ਵੀ ਓਨੇ ਹੀ ਸਾਲ ਲੱਗ ਜਾਣੇ।
ਜਿੱਦਾਂ ਤੁਸੀਂ ਕਿਹਾ 25 ਸਾਲ, 25 ਸਾਲ ਮਤਲਬ ਬੰਦੇ ਦੀ ਅੱਧੀ ਉਮਰ।
ਦੋ ਵਾਰੀ ਰੂੜੀ ਦੀ ਸੁਣੀ ਗਈ, 12 12 24 ਹੋ ਗਏ ਜੀ।
ਬਿਲਕੁਲ ਸਰ, ਬਿਲਕੁਲ। ਤੇ ਸਰ, ਬਲੱਡ ਲਾਈਨ ਮੈਟਰ ਕਰਦੀ ਹੈ?
ਦੇਖੋ ਬਾਈ ਜੀ, ਬਲੱਡ ਲਾਈਨ ਕੀ ਹੁੰਦੀ ਸੀਗੀ ਪਹਿਲਾਂ ਵੀ ਘੋੜਿਆਂ ਦੇ ਸੁਭਾਅ ਮੁਤਾਬਕ ਬਲੱਡ ਲਾਈਨ ਹੁੰਦੀ ਸੀ। ਹਾਂਜੀ। ਘੋੜਿਆਂ ਦੇ ਕਿਰਦਾਰ ਹੁੰਦੇ ਸੀ। ਲੜਾਈ ਵਾਲੇ ਘੋੜੇ ਹੁੰਦੇ ਸੀ, ਔਰਤਾਂ ਨੂੰ ਸਵਾਰੀ ਵਾਲੇ ਘੋੜੇ ਹੁੰਦੇ ਸੀ, ਮਰਦਾਂ ਦੀ ਸਵਾਰੀ ਵਾਲੇ ਘੋੜੇ ਹੁੰਦੇ ਸੀ, ਸ਼ਾਹੂਕਾਰਾਂ ਦੀ ਸਵਾਰੀ ਦੇ ਘੋੜੇ ਹੁੰਦੇ ਸੀ, ਬੱਗੀਆਂ 'ਚ ਚੱਲਣ ਵਾਲੇ ਘੋੜੇ ਹੁੰਦੇ ਸੀ, ਰਾਜਿਆਂ ਦੀ ਸਵਾਰੀ ਦੇ ਘੋੜੇ ਹੁੰਦੇ ਸੀ। ਇੱਕ ਬੰਦਾ ਜਿਹੜਾ ਬਦਮਾਸ਼ ਹੈ, ਜਿਹਦੀਆਂ ਦੁਸ਼ਮਣੀਆਂ ਨੇ, ਉਹਨੂੰ ਉਹ ਘੋੜਾ ਚਾਹੀਦਾ ਜਿਹੜਾ ਆਏ ਗਏ ਬੰਦੇ ਨੂੰ ਫੜ ਲੇ, ਓਪਰੇ ਬੰਦੇ ਦੇ ਦੋ ਲੱਤਾਂ ਮਾਰ ਦੇਵੇ, ਖੜ੍ਹਾ ਹੋ ਕੇ ਉਹਦੇ ਸਿਰ 'ਚ ਪੌੜ ਮਾਰ ਦੇਵੇ। ਕਿਉਂਕਿ ਜਦੋਂ ਉਹਨੇ ਬਰਾਨੀ 'ਚੋਂ ਲੰਘਣਾ, ਸੁੰਨੀ ਥਾਂ ਤੋਂ ਜਾਣਾ, ਤਾਂ ਘੋੜਾ ਉਹਦਾ ਉਹ ਵਹੀਕਲ ਜਾਂ ਉਹਦਾ ਬਾਡੀਗਾਰਡ ਹੈ ਜਿਹੜਾ ਉਹਨੂੰ ਚਾਰ ਦੁਸ਼ਮਣਾਂ ਤੋਂ ਬਚਾ ਕੇ ਲੈ ਜੇ। ਹੁਣ ਉਹ ਬਲੱਡ ਲਾਈਨ ਦੇ ਘੋੜੇ ਉਹੀ ਬੰਦੇ ਲੈਣਗੇ ਜਿਨ੍ਹਾਂ ਦੀਆਂ ਦੁਸ਼ਮਣੀਆਂ ਨੇ। ਇੱਕ ਆਮ ਬੰਦਾ ਜਿਹਨੇ ਘਰੇ ਘੋੜਾ ਰੱਖਣਾ ਹੈ, ਉਹ ਬਲੱਡ ਲਾਈਨ ਦਾ ਘੋੜਾ ਉਹ ਕਿਉਂ ਲਵੇ? ਫਿਰ ਉਹ ਘੋੜਾ ਲਵੇ ਜਿਹੜਾ ਸ਼ਰੀਫ ਹੋਵੇ, ਖੇਤ ਤੁਹਾਨੂੰ ਲੈ ਜੇ, ਖੇਤੋਂ ਘਰੇ ਵਾਪਸ ਲੈ ਆਵੇ। ਇਹਦਾ ਮਤਲਬ ਲੋਕਾਂ ਲਈ ਸਿਰਫ ਰਹਿ ਗਿਆ ਜੀ, ਜਿਹੜੀਆਂ ਬਲੱਡ ਲਾਈਨਜ਼ ਉਹ ਸੋਸ਼ਲ ਮੀਡੀਆ ਤੇ ਸੁਣਦੇ ਨੇ। ਸੋ ਅੱਜ ਦਾ ਜਿਹੜਾ ਟ੍ਰੈਂਡ ਹੈ, ਕਿਉਂਕਿ ਘੋੜੇ ਤੇ ਕਿਸੇ ਨੇ ਚੜ੍ਹਨਾ ਨਹੀਂ, ਸੋ ਬਲੱਡ ਲਾਈਨ ਦੀ ਘੋੜੀ ਬਿਲਕੁਲ ਮੈਟਰ ਕਰਦੀ ਹੈ ਜੀ, ਕਿਉਂਕਿ ਉਹਦੇ ਬੱਚੇ ਅੱਗੇ ਸੌਖੇ ਵਿਕਦੇ ਆ।
ਸੌਖੇ ਵਿਕਦੇ।
ਤੇ ਤੁਹਾਨੂੰ ਵੀ ਇਹੀ ਸਲਾਹ ਹੈ, ਜੇ ਤੁਸੀਂ ਆਪਣੇ ਵਾਸਤੇ ਕੋਈ ਘੋੜੀ, ਤੁਹਾਨੂੰ ਆਪਣੇ ਆਪ ਤੇ ਇੰਨਾ ਯਕੀਨ ਹੈ, ਤਾਂ ਚੰਗੀ ਘੋੜੀ, ਹੋ ਨਹੀਂ ਸਕਦਾ ਵੀ ਉਹਦੇ ਮਾਂ ਪਿਓ ਪਿੱਛੇ ਮਾੜੇ ਹੋਣ। ਚੰਗੀ ਘੋੜੀ ਦੇਖ ਕੇ ਵੀ ਰੱਖ ਲਓ ਜੀ, ਲੋਕ ਰੱਖ ਰਹੇ ਨੇ, ਉਹਨਾਂ ਨੂੰ ਫੇਮਸ ਕਰ ਲੈਂਦੇ ਆ, ਉਹਨਾਂ ਤੋਂ ਚੰਗੇ ਬੱਚੇ ਲੈ ਲੈਂਦੇ ਆ। ਜੇ ਤੁਹਾਡੇ 'ਚ ਇੰਨੀ ਜੁਰਤ ਨਹੀਂ ਹੈਗੀ, ਤੁਹਾਨੂੰ ਇੰਨਾ ਨਹੀਂ ਤਜਰਬਾ, ਤੁਸੀਂ ਰਿਸਕ ਨਹੀਂ ਲੈਣਾ ਚਾਹੁੰਦੇ, ਤਾਂ ਫੇਸਬੁੱਕ ਤੇ ਜਿਹੜੇ ਸੋਸ਼ਲ ਮੀਡੀਆ ਤੇ ਫੇਮਸ ਘੋੜੇ ਆ, ਉਹਨਾਂ ਦੇ ਬੱਚੇ ਲਓ, ਕਿਉਂਕਿ ਐਂਡ ਆਫ the ਡੇ ਤੁਸੀਂ ਵੀ ਵੇਚਣੇ ਹੀ ਹੈ ਜੀ। ਬਿਲਕੁਲ। ਬਲੱਡ ਲਾਈਨ ਕੋਈ ਮਾੜੀ ਚੀਜ਼ ਨਹੀਂ ਬਾਈ।
ਬਿਲਕੁਲ। ਹੁਣ ਤੁਸੀਂ ਕੈਟਾਗਰੀਆਂ ਦੱਸੀਆਂ ਸਰ ਕਿ ਪੁਰਾਣੇ ਟਾਈਮ 'ਚ ਜੰਗਾਂ ਯੁੱਧਾਂ ਲਈ ਘੋੜੇ ਯੂਜ਼ ਹੁੰਦੇ ਸੀ ਜਾਂ ਸਵਾਰੀ ਲਈ ਹੁੰਦੇ ਜਾਂ ਲੇਡੀਜ਼ ਲਈ ਹੁੰਦੇ ਸੀਗੇ, ਤੇ ਤੁਹਾਨੂੰ ਕਿਵੇਂ ਦਾ ਘੋੜਾ ਪਸੰਦ ਹੈ?
ਮੈਂ ਤਾਂ ਬਈ ਅਸਲ 'ਚ ਅਸੀਂ ਤਾਂ ਉਹ ਇੱਕ ਕਹਾਵਤ ਜਿਹੀ ਹੁੰਦੀ ਹੈ ਵੀ ਸਾਡਾ ਤਾਂ ਹੈਗਾ ਨੰਗਾਂ ਵਾਲਾ ਕੰਮ। ਚੜ੍ਹਨ ਲਈ ਕੋਈ 10 ਲੱਖ ਦਾ ਘੋੜਾ ਅਸੀਂ ਅਫੋਰਡ ਨਹੀਂ ਕਰਦੇ। ਅਸੀਂ ਤਾਂ ਕੋਈ ਜਿਹੜੇ ਘੋੜੇ ਐਬਲੇ ਘੋੜੇ ਆ, ਜਿਨ੍ਹਾਂ ਨੂੰ ਐਬਲਾ ਵਰਡ ਯੂਜ਼ ਕਰਦੇ ਲੋਕ, ਉਹ ਲੈ ਲੈਂਦੇ ਆ ਜੀ। ਉਹਨਾਂ 'ਚੋਂ ਬਹੁਤ ਸਾਰੇ ਘੋੜੇ ਅਸੀਂ ਸੁਧਾਰ ਵੀ ਦਿੱਤੇ, ਗੈਲਡ ਕਰਾ ਲਏ, ਖੱਸੀ ਕਰ ਲਏ, ਵੇਚ ਲਏ, ਕੁਛ ਨੂੰ ਨਰ ਹੀ ਵੇਚਤਾ।
ਕੁਛ ਕੁ ਘੋੜੇ ਮੇਰੀ ਜ਼ਿੰਦਗੀ 'ਚ ਇਹ ਵੀ ਰਹੇ ਜਿਹੜੇ ਅਸੀਂ ਟ੍ਰੇਨਿੰਗ ਦੇ ਵਿੱਚ ਉਹ ਸਾਡੇ ਐਕਸਪੈਕਟੇਸ਼ਨ ਦੇ ਲੈਵਲ ਤੇ ਆਏ ਨਹੀਂ। ਜਿਨ੍ਹਾਂ 'ਚ ਇੱਕ ਫੇਮਸ ਘੋੜਾ ਦਲੇਰ।
ਦਲੇਰ।
ਇੱਕੋ ਹੀ ਘੋੜਾ ਹਾਲੇ ਤੱਕ ਜਿਹੜਾ ਸਾਡੇ ਕਾਬੂ ਨਹੀਂ ਆਇਆ। ਤੇ ਅਸੀਂ ਹੱਥ ਬੰਨ੍ਹ ਕੇ ਸੁਰ ਸਿੰਘ ਵਾਲੇ ਬਾਬਾ ਜੀ ਨੂੰ ਮੈਂ ਅਰਦਾਸ ਕਰਾ ਕੇ ਆਇਆ ਸੀ ਵੀ ਬਾਬਾ ਜੀ, ਆਹੀ ਅਰਦਾਸ ਹੈ ਵੀ ਸਾਡਾ ਘੋੜਾ ਤੁਸੀਂ ਰੱਖ ਹੀ ਲਓ। ਕਿਉਂਕਿ ਉਹ ਘੋੜਾ ਬਹੁਤ ਮੂਡੀ ਘੋੜਾ ਸੀਗਾ, ਕਈ ਵਾਰੀ ਜਾਂਦਾ ਅੜਦਾ ਵੀ ਸੀ, ਕਈ ਵਾਰੀ ਭੱਜਿਆ ਜਾਂਦਾ ਚੱਕਰੀ ਮਾਰਦਾ ਸੀ। ਉਸ ਘੋੜੇ ਦੇ ਕਈ ਫੈਨ ਸੀ, ਬਹੁਤ ਬੰਦਿਆਂ ਨੇ ਮੇਰੇ ਤੋਂ ਘੋੜਾ ਮੰਗਿਆ ਵੀ, ਪਰ ਮੇਰੀ ਹਿੰਮਤ ਨਹੀਂ ਹੋਈ ਵੀ ਮੈਂ ਕਿਸੇ ਦੇ ਜਵਾਕ ਨੂੰ ਖਤਰੇ 'ਚ ਪਾ ਦਾਂ।
ਗਲਤ ਚੀਜ਼ ਉਹ ਕਰਕੇ
ਸੋ ਮੈਂ ਉਹ ਜੀ ਬੜਾ ਧੰਨਵਾਦ ਹੈ ਸੁਰ ਸਿੰਘ ਵਾਲੇ ਬਾਬਿਆਂ ਦਾ, ਜਿਨ੍ਹਾਂ ਨੇ ਸਾਡਾ ਉਹ ਘੋੜਾ ਰੱਖ ਲਿਆ ਤੇ ਉਹ ਘੋੜਾ ਉੱਥੇ ਖੁਸ਼ ਹੈ। ਇੱਕੋ ਹੀ ਘੋੜਾ ਸੀ ਜਿਹੜਾ ਅੱਜ ਤੱਕ ਸਾਡੇ ਤੋਂ ਨਹੀਂ ਸੈੱਟ ਆਇਆ, ਵਿਕ ਉਹ ਵੀ ਜਾਂਦਾ। ਪਰ ਮੈਂ ਕਦੇ ਸਵਾਰੀ ਵਾਲਾ ਘੋੜਾ ਵੇਚਣ 'ਚ ਕਦੇ ਵੀ ਮੈਂ ਇਹ ਨਹੀਂ ਕੋਸ਼ਿਸ਼ ਕੀਤੀ ਵੀ ਮੈਂ ਮਾੜਾ ਘੋੜਾ ਕਿਸੇ ਨੂੰ ਦੇ ਦਾਂ ਤੇ ਉਹ ਜਾ ਕੇ ਕਿਸੇ ਦੇ ਸੱਟ ਫੇਟ ਲਾ ਦੇ। ਜਿਹੜਾ ਆਮ ਘੋੜਾ ਹੈ, ਜਿਹਦੇ ਤੋਂ ਕਿਸੇ ਨੇ ਬੱਚੇ ਲੈਣੇ ਨੇ ਜਾਂ ਪੈਟ ਰੱਖਿਆ ਹੈ, ਉਹਦਾ ਉਹ ਕੁਛ ਨਹੀਂ ਵਿਗਾੜ ਸਕਦਾ। ਕਮਰੇ 'ਚ ਜਾਊਗਾ, ਬਾਹਰ ਆਊਗਾ, ਥੋੜ੍ਹਾ ਬਹੁਤਾ ਅਗਰੈਸਿਵ ਹੋਊਗਾ, ਕੋਈ ਗੜਬੜ ਨਹੀਂ। ਪਰ ਜਦੋਂ ਤੁਸੀਂ ਸਵਾਰੀ ਵਾਲਾ ਮਾੜਾ ਘੋੜਾ ਕਿਸੇ ਨੂੰ ਦੇ ਦਿੰਦੇ ਹੋ, ਤਾਂ ਤੁਸੀਂ ਉਹਦਾ ਸ਼ੌਕ ਹੀ ਮਾਰ ਦਿੰਦੇ ਹੋ ਤੇ ਹੋ ਸਕਦਾ ਉਹਦੇ ਉਹ ਸੱਟ ਵੀ ਮਾਰ ਜਾਵੇ। ਮੈਂ 2 ਸਾਲ ਉਹ ਘੋੜਾ ਰੱਖਿਆ, ਬਥੇਰਾ ਚਲਾਇਆ, ਜੇਟੀ ਵੀਰੇ ਨੇ ਵੀ ਚਲਾਇਆ। ਕਦੇ ਕਦੇ ਮੂਡ ਹੁੰਦਾ ਸੀ ਉਹਦਾ ਤਾਂ ਗੈਸਟ ਨੂੰ ਸਵਾਰੀ ਵੀ ਕਰਾਉਂਦੇ ਸੀ ਆਏ ਗਏ ਨੂੰ, ਕਿਉਂਕਿ ਹਰੇਕ ਬੰਦੇ ਦਾ ਦਿਲ ਕਰਦਾ ਸੀ। ਗਾਣਿਆਂ ਗੂਣਿਆਂ 'ਚ ਵੀ ਦੋ ਤਿੰਨ ਇੱਥੇ ਜਿਹੜੇ ਸ਼ੂਟ ਹੋਏ ਉਹਦੇ 'ਚ ਅਸੀਂ ਲਾਇਆ। ਪਰ ਉਹ ਘੋੜਾ ਸਾਡੇ ਉਸ ਲੈਵਲ ਤੇ ਨਹੀਂ ਆਇਆ। ਉਹ ਘੋੜਾ ਸੀ ਮੂੰਹ ਜ਼ੋਰ। ਮੂੰਹ ਜ਼ੋਰ ਘੋੜੇ ਦੇ ਅਖੀਰ ਨੂੰ ਤੁਹਾਨੂੰ ਕੋਈ ਕੈੜੀ ਲਗਾਮ ਪਾਉਣੀ ਪੈਂਦੀ ਹੈ ਕੰਡਿਆਂ ਵਾਲੀ ਜਾਂ ਲੌਂਗ ਸ਼ੈਂਕ। ਸੋ ਮੈਂ ਮੰਨ ਲਓ ਸੋਸ਼ਲ ਮੀਡੀਆ ਦੀ ਇੱਕ ਫਿਗਰ ਆ ਤੇ ਲੋਕ ਮੈਨੂੰ ਚਾਹੁੰਦੇ ਆ ਵੀ ਮੈਂ ਘੋੜਿਆਂ ਨਾਲ ਕੋਈ ਟੌਰਚਰ ਨਾ ਕਰਾਂ, ਤੇ ਮੇਰੀ ਵੀ ਇੱਛਾ ਨਹੀਂ ਵੀ ਮੈਂ ਘੋੜਿਆਂ ਨਾਲ ਟੌਰਚਰ ਕਰਾਂ।
ਬਿਲਕੁਲ ਸਰ, ਬਿਲਕੁਲ।
ਹੁਣ ਦਲ ਦੇ ਵਿੱਚ ਤਾਂ ਉਹਨਾਂ ਦੀ ਪ੍ਰਾਪਰਟੀ ਹੈ ਜੀ, ਉਹ ਜਿਹੀ ਜੀ ਮਰਜ਼ੀ ਲਗਾਮ ਪਾਉਣ, ਥੱਲੋਂ ਦੀ ਜੇਰਬੰਦ ਪਾ ਲੈਣ, ਉਹਦੀ ਗਰਦਨ ਟਾਈਟ ਕਰ ਲੈਣ। ਜੇ ਮੈਂ ਕੰਡਿਆਂ ਵਾਲੀ ਲਗਾਮ ਪਾਉਣਾ ਤਾਂ ਮੈਂ ਇੱਕ ਐਗਜ਼ਾਮਪਲ ਪੇਸ਼ ਕਰੂੰਗਾ ਨਵੇਂ ਬੰਦਿਆਂ ਲਈ ਵੀ ਤੁਸੀਂ ਵੀ ਕੰਡਿਆਂ ਵਾਲੀ ਲਗਾਮ ਪਾਓ।
ਲਗਾਮ ਪਾਓ।
ਜਿਹੜੀ ਹੁਣ ਤਾਂ ਹਾਈ ਕੋਰਟ ਨੇ ਵੀ ਬੈਨ ਕਰਤੀ ਤੇ ਸਾਨੂੰ ਘੋੜਿਆਂ ਨੂੰ ਤੰਗ ਕਰਨ ਦਾ ਕੋਈ ਅਧਿਕਾਰ ਨਹੀਂ।
ਅਧਿਕਾਰ ਨਹੀਂ।
ਤੇ ਨਾ ਹੀ ਘੋੜੇ ਦੀ ਕੋਈ ਆਪਾਂ ਲਗਾਮ ਬਹੁਤੀ ਖਿੱਚ ਕੇ ਬੈਠ ਸਕਦੇ ਹਾਂ। ਤੇ ਬਾਕੀ ਮੈਂ 50 ਸਾਲ ਦਾ ਹੋ ਗਿਆ ਬਾਈ, ਮੇਰੇ ਹੱਥ ਖੜ੍ਹੇ ਆ। ਤੇ ਹੁਣ ਮੈਂ ਨਹੀਂ ਚਾਹੁੰਦਾ ਵੀ ਮੈਂ ਕਿਸੇ ਬਦਮਾਸ਼ ਘੋੜੇ ਤੇ, ਤੇਜ਼ ਤਰਾਰ ਘੋੜੇ ਤੇ, ਐ ਵਾਲੇ ਘੋੜੇ ਤੇ ਬੈਠਾਂ। ਮੈਂ ਵੀ ਆਪਣਾ ਪਰਿਵਾਰ ਵੇਖਣਾ। ਤੇ ਕੋਈ ਇਹਦੇ 'ਚ ਵਡਿਆਈ ਨਹੀਂ ਵੀ ਮੈਂ ਕਹਾਂ ਵੀ ਉਹ ਘੋੜਾ ਹੀ ਨਹੀਂ ਬਣਿਆ ਜਿਹੜਾ ਮੈਨੂੰ ਸਿੱਟ ਨਹੀਂ ਸਕਦਾ। ਦੁਨੀਆ ਦੇ ਉੱਤੇ ਢੀਂਗ ਤੋਂ ਢੀਂਗ ਪਏ ਆ। ਜਿਵੇਂ ਬੰਦਿਆਂ ਦੇ ਵਿੱਚ ਅੜੀਅਲ ਬੰਦੇ ਹੁੰਦੇ ਆ ਜਿਹੜੇ 100 ਛਿੱਤਰ ਖਾ ਕੇ ਵੀ ਕਹਿੰਦੇ ਆ ਲੈ ਵੀ ਇਹੀ ਮਨਾ ਦੇ ਵੀ ਮੈਂ ਪਾਣੀ ਪੀਤਾ, 100 ਪਟੇ ਖਾ ਕੇ ਪੁਲਿਸ ਦੇ ਵੀ ਨਹੀਂ ਮੰਨਦੇ, ਉਵੇਂ ਘੋੜੇ ਵੀ ਹੁੰਦੇ ਆ। ਉਸ ਤੋਂ ਇਲਾਵਾ ਹੋ ਸਕਦਾ ਉਹ ਘੋੜੇ ਨੂੰ ਮੇਰੀ ਸ਼ਕਲ ਹੀ ਪਸੰਦ ਨਾ ਹੋਵੇ।
ਏਦਾਂ ਵੀ ਹੁੰਦਾ ਜੀ?
ਹੋ ਸਕਦਾ। ਆਪਾਂ ਰਿਸਪੈਕਟ ਕਰਦੇ ਹਾਂ ਜੀ ਉਸ ਘੋੜੇ ਦੀ, ਉਹ ਘੋੜਾ ਈਨ ਨਹੀਂ ਮੰਨਦਾ। ਹੁਣ ਉੱਥੇ ਮੰਨ ਗਿਆ ਹੋਵੇ, ਮੈਨੂੰ ਪਤਾ ਨਹੀਂ, ਨਾ ਮੈਂ ਕਦੇ ਪੁੱਛਣ ਗਿਆ ਵੀ ਇਹਨੇ ਕਿੰਨੇ ਬੰਦਿਆਂ ਨੂੰ ਸਿੱਟਤਾ। ਮੈਂ ਤਾਂ ਕਹਿੰਦਾ ਵੀ ਇਹ ਕਿਸੇ ਨੂੰ ਨਾ ਸਿੱਟੇ। ਬਿਲਕੁਲ। ਮੈਂ ਤੇ ਉਹ ਤੋਂ ਇੱਕ ਅੱਧੀ ਵਾਰੀ ਗਿਰਿਆ, ਉਹ ਵੀ ਕੋਈ ਮੇਰੇ ਸੱਟ ਨਹੀਂ ਲੱਗੀ। ਬਟ ਅਖੀਰ ਨੂੰ ਜਦੋਂ ਤੁਸੀਂ ਸ਼ਾਂਤੀ ਚਾਹੁੰਦੇ ਹੋ ਜ਼ਿੰਦਗੀ 'ਚ, ਤਾਂ ਕੰਡੇ ਵਾਲੀਆਂ ਚੀਜ਼ਾਂ ਨਾਲ ਕਿਉਂ ਖਹਿਣਾ?
ਤਾਂ ਕਰਕੇ ਉਹ ਘੋੜਾ ਅਸੀਂ ਗੁਰਦੁਆਰੇ ਦੇ ਆਏ ਸੀ। ਬਾਕੀ ਆਲਮੋਸਟ ਅੱਜ ਤੱਕ ਅਸੀਂ ਜਿੰਨੇ ਘੋੜੇ ਲਏ ਆ, ਉਹਨਾਂ ਨੂੰ ਰਾਈਡਿੰਗ ਦੇ ਅੱਛੇ ਘੋੜੇ ਬਣਾ ਕੇ ਅਸੀਂ ਚੰਗੇ ਰੇਟਾਂ ਤੇ ਲੋਕਾਂ ਨੂੰ ਵੇਚੇ ਆ ਤੇ ਉਹ ਲੋਕ ਇੰਜੋਏ ਕਰ ਰਹੇ ਨੇ ਉਹਨਾਂ ਨੂੰ।
ਹੁਣ ਤੁਹਾਡਾ ਸਰ, ਅਮੂਮਨ ਅਸੀਂ ਦੇਖਦੇ ਹਾਂ ਜਿਹੜੇ ਕਾਮਯਾਬ ਇਨਸਾਨ ਹੁੰਦੇ ਆ, ਤੁਸੀਂ ਵੀ ਉਹਨਾਂ ਦੀ ਲਿਸਟ 'ਚ ਆਉਂਦੇ ਹੋ।
ਜੀ।
ਤੇ ਮੈਂ ਬਹੁਤ ਘੱਟ ਲੋਕੀ ਦੇਖੇ ਆ ਜਿਹੜੇ ਕਾਮਯਾਬੀ ਤੋਂ ਬਾਅਦ ਆਪਣੇ ਆਪ ਨੂੰ ਨਿੰਦਦੇ ਵੀ ਹੈ ਕਿ ਸਾਡੇ 'ਚ ਕਮੀਆਂ ਹੈ, ਪਰ ਮੈਂ ਤੁਹਾਡਾ ਦੇਖਿਆ ਹੈ, ਤੁਸੀਂ ਆਪਣੀ ਕਮੀਆਂ ਨੂੰ ਪਹਿਲਾਂ ਲੈ ਕੇ ਆਉਂਦੇ ਹੋ ਤੇ ਬਾਕੀ ਚੀਜ਼ਾਂ ਨੂੰ ਪਿੱਛੇ ਰੱਖਦੇ ਹੋ।
ਬਾਈ ਜੀ, ਮੇਰੀਆਂ ਬਹੁਤੀਆਂ ਐਕਟੀਵਿਟੀਜ਼ ਨਾ ਸੋਸ਼ਲ ਮੀਡੀਆ ਤੇ ਹੁੰਦੀਆਂ ਨੇ।
ਹਾਂਜੀ।
ਤੇ ਉਹ ਸਾਰਿਆਂ ਨੂੰ ਦਿਖਦੀਆਂ ਨੇ।
ਦਿਖਦੀਆਂ ਨੇ।
ਤੇ ਜੇ ਉਹਨਾਂ ਨੂੰ ਦਿਖਦੀਆਂ ਨੇ ਤਾਂ ਮੈਨੂੰ ਵੀ ਪਤਾ ਵੀ ਮੇਰੇ 'ਚ ਕਮੀਆਂ ਨੇ, ਹੈ ਨਾ? ਤੇ ਕੱਪੜੇ ਕਿਹਦੇ ਪਾੜੇ ਜਾ ਸਕਦੇ ਆ? ਜਿਹਦੇ ਕੱਪੜਿਆਂ ਦੀਆਂ ਬਾਹਲੀਆਂ ਤਹਿਆਂ ਪਾਈਆਂ ਵੀਆਂ ਨੇ।
ਤਹਿਆਂ ਹੋਈਆਂ।
ਕੱਛਾ, ਬਨੈਣ, ਉੱਤੇ ਪੈਂਟ, ਫਿਰ ਜਾਕਟ, ਫਿਰ ਉਹਦੇ ਉੱਤੇ ਇੱਕ ਹੋਰ ਵਿੰਡ ਚੀਟਰ।
ਹਾਂਜੀ।
ਅਸੀਂ ਤਾਂ ਨੰਗੇ ਤੁਰੇ ਫਿਰਦੇ ਆਂ ਬਾਈ, ਸਾਡਾ ਕੋਈ ਕੀ ਪਾੜ ਲੂ? ਜਿਹੜੀ ਕਮੀ ਹੈ ਅਸੀਂ ਆਪ ਹੀ ਦੱਸ ਦੇਣੀ ਹੈ। ਤੇ ਤੁਸੀਂ ਮੈਨੂੰ ਇਹੀ ਕਹੋਗੇ ਨਾ ਵੀ ਤੇਰੇ 'ਚ ਆਹ ਕਮੀ ਹੈ, ਮੈਂ ਤਾਂ ਆਪ ਹੀ ਦੱਸ ਦਿੰਨਾ। ਤੇ ਜੇ ਤੁਸੀਂ ਆਪਣੀ ਕਮੀ ਨੂੰ ਨਹੀਂ ਐਕਸੈਪਟ ਕਰਦੇ ਤਾਂ ਲੋਕ ਤੁਹਾਨੂੰ ਬਹੁਤ ਪਰੇਸ਼ਾਨ ਕਰਨਗੇ। ਆਪਣੀ ਕਮੀ ਨੂੰ ਐਕਸੈਪਟ ਕਰੋ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰੋ। ਬਸ ਕਮੀਆਂ ਲੁਕੋਇਆਂ ਕਦੇ ਉਹਦੇ ਵਿੱਚ ਕੱਖਾਂ ਦੇ ਵਿੱਚ ਅੱਗ ਤੁਸੀਂ ਨਹੀਂ ਲੁਕੋ ਸਕਦੇ।
ਨਹੀਂ ਲੁਕੋ ਸਕਦੇ।
ਜਾਂ ਤਾਂ ਉਹ ਭਾਂਬੜ ਮੱਚੂਗਾ ਜਾਂ ਉਹ ਤੁਹਾਨੂੰ ਬੁਝਾਉਣੀ ਪਊਗੀ। ਆਪਣੀ ਕਮੀ ਨੂੰ ਤੁਸੀਂ ਦੂਰ ਕਰ ਸਕਦੇ ਹੋ। ਲੋਕਾਂ ਨੂੰ ਪੂਰਾ ਅਧਿਕਾਰ ਹੈ ਤੁਹਾਡੀਆਂ ਕਮੀਆਂ ਦੇ ਉੱਤੇ ਉਹ ਪਿੰਨ ਪੁਆਇੰਟ ਕਰਨ। ਘੋੜਾ ਜਿਹੜੇ ਪ੍ਰੇਮੀ ਨੇ ਉਹ ਨਹੀਂ ਬਰਦਾਸ਼ਤ ਕਰਦੇ ਵੀ ਤੁਸੀਂ ਉਹਨਾਂ ਦੇ ਕੰਡਿਆਂ ਵਾਲੀ ਲਗਾਮ ਪਾਓ, ਤੁਸੀਂ ਪਛਾੜੀਆਂ ਲਾਓ, ਤੁਸੀਂ ਉਹਨਾਂ ਨੂੰ ਮਾਰੋ, ਤਾਂ ਆਪਾਂ ਮਾਰੀਏ ਹੀ ਕਿਉਂ? ਆਪਾਂ ਉਹਨਾਂ ਨੂੰ ਤਾਂ ਨਹੀਂ ਕਹਿ ਸਕਦੇ ਵੀ ਮੇਰਾ ਘੋੜਾ, ਮੈਂ ਜੋ ਮਰਜ਼ੀ ਕਰਾਂ ਨਾ ਕਰਾਂ। ਸੋ ਚੇਂਜ ਤਾਂ ਆਪਾਂ ਨੂੰ ਹੋਣਾ ਹੀ ਪੈਣਾ ਜੀ। ਜਿਹੜੀ ਗੱਲ ਤੇ ਦੁਨੀਆ ਕਿੰਤੂ ਪਰੰਤੂ ਕਰਦੀ ਹੈ, ਤੁਹਾਨੂੰ ਬਦਲਣਾ ਹੀ ਪਊਗਾ।
ਇੱਕ ਆਖਰੀ ਸਵਾਲ, ਤੁਹਾਡਾ ਔਰ ਘੋੜੇ ਦਾ ਕੀ ਸੰਬੰਧ ਹੈ?
ਮੇਰੀ ਜ਼ਿੰਦਗੀ 'ਚੋਂ ਘੋੜਾ ਕੱਢ ਦਿਓ ਤੇ ਜ਼ਿੰਦਗੀ ਜ਼ੀਰੋ ਹੈ।
ਠੀਕ ਹੈ।
ਬਸ ਘੋੜਾ ਹੀ ਸਾਰਾ ਕੁਝ ਹੈ। ਘੋੜੇ ਨਾਲ ਹੀ ਨਾਮ ਹੈ, ਘੋੜੇ ਨਾਲ ਹੀ ਇੱਜ਼ਤ ਹੈ, ਘੋੜੇ ਨਾਲ ਹੀ ਘਰ ਚੱਲਦਾ ਹੈ। ਹਾਂ। ਤੇ ਘੋੜੇ ਨਾਲ ਹੀ ਜ਼ਿੰਦਗੀ 'ਚ ਸਕੂਨ ਹੈ। ਤੇ ਇਹੀ ਗੱਲ ਹੈ ਵੀ 25 ਸਾਲਾਂ 'ਚ ਵੀ ਇੱਕ ਦਿਨ ਨਹੀਂ ਲੱਗਿਆ ਵੀ ਅਸੀਂ ਘੋੜਿਆਂ ਤੋਂ ਬੋਰ ਹੋ ਗਏ। ਥੱਕ ਵੀ ਜਾਈਦਾ ਹੈ, ਰਾਤ ਨੂੰ ਥੱਕ ਕੇ ਵੀ ਸੋਈਦਾ, ਪਰ ਕਦੇ ਦਿਲ 'ਚ ਇਹ ਨਹੀਂ ਆਈ ਵੀ ਹੁਣ ਇਹ ਕੰਮ ਛੱਡ ਕੇ ਅਸੀਂ ਕੋਈ ਹੋਰ ਕੰਮ ਕਰ ਲਈਏ। ਸੋ ਘੋੜਾ ਜ਼ਿੰਦਗੀ 'ਚ ਰਵੇ, ਮਰਦੇ ਦਮ ਤੱਕ ਰਵੇ। ਉਦੂੰ ਬਾਅਦ ਇਸ ਫਾਰਮ ਦਾ, ਇਸ ਘੋੜੇ ਦਾ ਕੀ ਹੋਊਗਾ, ਉਹ ਰੱਬ ਮਾਲਕ ਹੈ। ਜਿੰਨੀ ਦੇਰ ਆਪਾਂ ਜਿਉਂਦੇ ਹਾਂ ਜੀ, ਪਰਮਾਤਮਾ ਸਾਨੂੰ ਇੰਨਾ ਕੁ ਸਾਧਨ ਤੇ ਅਕਲ ਦਿੰਦਾ ਰਹੇ ਵੀ ਅਸੀਂ ਕਿਸੇ ਘੋੜੇ ਨੂੰ ਤੰਗ ਪਰੇਸ਼ਾਨ ਨਾ ਕਰੀਏ, ਭੁੱਖਾ ਨਾ ਮਰਨ ਦੇਈਏ।
Thank you so much Manu sir, ਤੁਸੀਂ ਆਪਦਾ ਕੀਮਤੀ ਸਮਾਂ ਇੱਕ ਵਾਰੀ ਫੇਰ ਸਾਨੂੰ ਦਿੱਤਾ ਤੇ ਸਾਡੇ ਸਰੋਤਿਆਂ ਨੂੰ ਜਿਹੜੀ ਤੁਸੀਂ ਜਾਣਕਾਰੀ ਦਿੱਤੀ ਹੈ, ਹੋਪ ਇਹ ਜਾਣਕਾਰੀ ਉਹਨਾਂ ਨੂੰ ਚੰਗੀ ਲੱਗੇ ਤੇ ਉਹ ਚੀਜ਼ਾਂ ਦਾ ਖਿਆਲ ਰੱਖਣ ਔਰ ਜਿਹੜੇ ਨਵੇਂ ਘੋੜਾ ਪ੍ਰੇਮੀ ਨੇ ਹੋਰ ਇਸ ਫੀਲਡ ਨੂੰ ਅੱਗੇ ਆਉਣ ਤੇ ਇਸ ਫੀਲਡ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣ।
Thank you ਜੀ ਤੁਹਾਡਾ ਸਾਡੇ ਲਈ ਆਉਣ ਲਈ।
ਜੀ ਸਰ।
ਸਲਾਹ ਜ਼ਰੂਰੀ ਨਹੀਂ ਇਹ ਸਭ ਦੇ ਮੇਚ ਆ ਜਾਵੇ। ਕਈਆਂ ਦੇ ਮੇਚ ਆ ਗਈ ਤਾਂ ਚੰਗੀ ਗੱਲ ਹੈ ਜੀ। ਬਾਕੀ ਸਭ ਦਾ ਆਪਣੀ ਅਕਲ ਤੇ ਬੇਗਾਨੀ ਮਾਇਆ ਹਰੇਕ ਨੂੰ ਵੱਡੀ ਲੱਗਣੀ ਓ ਲੱਗਣੀ।
ਬਿਲਕੁਲ ਸਰ।
Thank you ਬਾਈ ਜੀ।
Thank you sir.
Thank you ਜੀ, ਧੰਨਵਾਦ ਸਾਰਿਆਂ ਦਾ।